ਸਤਿ ਸ਼੍ਰੀ ਅਕਾਲ, News State Punjab Haryana Himachal ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਪੰਕਜ ਮੱਲੀ, ਲੈ ਕੇ ਹਾਜ਼ਰ ਹਾਂ ਖਾਸ ਪ੍ਰੋਗਰਾਮ ਪਿੰਡ ਦੀ ਸੱਥ। ਤੇ ਅੱਜ ਅਸੀਂ ਪਹੁੰਚੇ ਹਾਂ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਮੱਧੂਛਾਂਗਾ ਦੇ ਵਿੱਚ, ਜਿੱਥੇ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕਿ ਕਿਸ ਤਰੀਕੇ ਨਾਲ ਪਿੰਡ ਦੀ ਸੱਥ ਜਿਹੜੀ ਵਾ ਲੱਗੀ ਹੋਈ ਹੈ। ਤਾਂ ਮੇਰੇ ਪਿੱਛੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇਹ ਮੱਧੂਛਾਂਗਾ ਪਿੰਡ ਹੈ, ਭਾਰਤ ਪਾਕਿਸਤਾਨ ਸਰਹੱਦ ਦੇ ਨਾਲ ਲੱਗਦੇ ਅੰਮ੍ਰਿਤਸਰ ਜ਼ਿਲ੍ਹੇ ਦਾ ਹਲਕਾ ਅਜਨਾਲਾ ਦਾ ਪਿੰਡ ਹੈ, ਜਿੱਥੇ ਪਿੰਡ ਦੀ ਸੱਥ ਦੇ ਵਿੱਚ ਇਹ ਪਿੰਡ ਦੇ ਨੌਜਵਾਨ, ਪਿੰਡ ਦੇ ਬਜ਼ੁਰਗ, ਪਿੰਡ ਦੇ ਮੋਤਬਾਰ, ਪਿੰਡ ਦੇ ਸਰਪੰਚ ਜਿਹੜੇ ਨੇ ਮੌਜੂਦ ਨੇ। ਤਾਂ ਪਿੰਡ ਦੇ ਵਿੱਚ ਹੋਰ ਕੀ ਕੀ ਖਾਸ ਹੋਣਾ ਚਾਹੀਦਾ ਹੈ, ਪਿੰਡ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ, ਉਸ ਨੂੰ ਲੈ ਕੇ ਇਹ ਵਿਚਾਰ ਚਰਚਾ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇਸ ਦੇ ਵਿੱਚ ਆਪਸ ਦੇ ਵਿੱਚ ਵਿਚਾਰ ਚਰਚਾ ਕੀਤੀ ਜਾ ਰਹੀ ਹੈ ਕਿ ਪਿੰਡ ਦੇ ਵਿੱਚ ਹੋਰ ਕਿਹੜੀ-ਕਿਹੜੀ ਚੀਜ਼ ਦੀ ਜ਼ਰੂਰਤ ਹੈ, ਕਿਹੜੀ-ਕਿਹੜੀ ਸਹੂਲਤ ਹੋਰ ਖਾਸ ਹੋਣੀ ਚਾਹੀਦੀ ਹੈ, ਉਸ ਨੂੰ ਲੈ ਕੇ ਹੀ ਇਹ ਵਿਚਾਰ ਚਰਚਾ ਕੀਤੀ ਜਾ ਰਹੀ ਹੈ। ਤਾਂ ਪਿੰਡ ਦੇ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਿਰ ਉਹ ਕੀ ਕਹਿਣਾ ਚਾਹੁੰਦੇ ਨੇ, ਇਹ ਜਿਹੜੀ ਸੱਥ ਲੱਗਦੀ ਹੈ ਕਿਸ ਤਰੀਕੇ ਦੇ ਨਾਲ ਇਸ ਦੇ ਵਿੱਚ ਵਿਚਾਰ ਚਰਚਾ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਵੀਰ ਜੀ, ਕੀ ਨਾਂ ਜੀ?
ਜੀ, ਮੇਰਾ ਨਾਂ ਜੀ ਦਵਿੰਦਰ ਡੋਗਰਾ ਜੀ।
ਠੀਕ ਹੈ ਜੀ, ਕੀ ਕਹਿਣਾ ਚਾਹੁੰਦੇ ਹੋ? ਸੱਥ ਲੱਗੀ ਹੈ, ਗੱਲਬਾਤ ਕਰ ਰਹੇ ਹੋ, ਕੀ ਕੀ ਡਿਮਾਂਡਸ, ਕਿਹੜੀ ਚੀਜ਼ ਦੀ ਗੱਲਬਾਤ ਹੋ ਰਹੀ ਹੈ ਕਿ ਆਹ ਚੀਜ਼ ਪਿੰਡ ਦੇ ਵਿੱਚ ਹੋਣੀ ਚਾਹੀਦੀ ਹੈ? ਸਰਪੰਚ ਦੇ ਨਾਲ ਵੀ ਗੱਲਬਾਤ ਹੈ।
ਵੀ ਪਹਿਲ ਦੇ ਆਧਾਰ ਤੇ ਪਹਿਲਾਂ ਹੀ ਜਿਹੜੀ ਆ ਸਾਡੇ ਨਾ ਪਾਣੀ ਦਾ ਵਿਕਾਸ, ਜਿਹੜਾ ਸਰਕਾਰੀ ਟੈਂਕੀ ਲੱਗੀ ਹੋਈ ਆ ਜੀ, ਉਹਨਾਂ ਦੇ ਨਾ ਪੈਪ ਬਹੁਤ ਜ਼ਿਆਦਾ ਪੁਰਾਣੇ ਆ, ਅੱਜ ਤੋਂ ਕੋਈ 20-25 ਸਾਲ ਹੋ ਗਏ ਚੱਲਦੀ ਨੂੰ।
ਹਾਂਜੀ,
ਪੈਪ ਜੇ ਦੋ ਚੂੜੀਆਂ ਪਿੱਛੋਂ ਵੱਧ ਖੋਲ ਦਿੰਦੇ ਨੇ, ਪਤਾ ਨਹੀਂ ਕਿਹਦੇ ਘਰ ਲਾਗੋਂ ਪੈਪ ਪਾੜ ਜਾਂਦਾ, ਉਹ ਪਾਣੀ ਥੱਲੇ ਥੱਲੇ ਲੋਕਾਂ ਦੇ ਘਰਾਂ ਦੇ ਵਿੱਚ ਜਾ ਰਿਹਾ ਜੀ। ਪਾਣੀ ਜਾਣ ਕਰਕੇ ਲੋਕਾਂ ਦੀਆਂ ਨੀਹਾਂ ਬਹਿ ਰਹੀਆਂ। ਅਸੀਂ ਚਾਹੁੰਦੇ ਵੀ ਪਹਿਲਾਂ ਸਾਡੇ ਪਾਣੀ ਦਾ ਵਿਕਾਸ ਤੇ ਮਤਲਬ ਜਿਹੜੀਆਂ ਲਾਈਨਾਂ ਨਵੀਆਂ ਪੈਣ ਵਾਲੀਆਂ, ਸਰਕਾਰ ਗੜੀ ਅਪੀਲ ਆ ਵੀ ਇੱਕ ਉਹ ਲਾਈਨ ਨਵੀਂ ਪੈ ਜੇ, ਪਿੱਛੋਂ ਮਾੜੀ ਆ ਲਾਈਨ, ਜਦੋਂ ਪਾਣੀ ਨਹੀਂ, ਕਈਆਂ ਘਰਾਂ ਦੇ ਪ੍ਰੋਪਰ ਪਾਣੀ ਨਹੀਂ ਪਹੁੰਚਦਾ, ਜਿਨ੍ਹਾਂ ਦੇ ਪਹੁੰਚਦਾ ਆ ਉਹਨਾਂ ਦੇ ਥੱਲੇ ਲਾਗੋਂ ਪੈਪ ਪਾਟੇ ਹੋਏ ਆ ਤੇ ਘਰਾਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਜਾ ਰਿਹਾ।
ਠੀਕ ਹੈ।
ਦੂਸਰੀ ਗੱਲ ਜੀ, ਸਾਡੇ ਸੜਕ ਦਾ ਬਹੁਤ ਜ਼ਿਆਦਾ ਮਾੜਾ ਹਾਲ ਆ। ਅੱਜ ਤੋਂ ਕੋਈ 20-25 ਸਾਲ ਪਹਿਲਾਂ ਸੜਕਾਂ ਬਣੀਆਂ, ਹੁਣ ਤੇ ਇੰਨੇ ਟੋਏ ਨੇ ਜੀ, ਮਤਲਬ ਪਤਾ ਹੀ ਕੋਈ ਨਹੀਂ ਬੱਸ ਕਿਹੜੇ ਪਾਸੇ ਨੂੰ ਪਲਟ ਜਾਣੀ ਆ, ਮੋਟਰਸਾਈਕਲ ਕਿਹੜੇ ਪਾਸੇ ਨੂੰ ਪਲਟ ਜਾਣਾ। ਸੜਕਾਂ ਦਾ ਬਹੁਤ ਜ਼ਿਆਦਾ ਮਾੜਾ ਹਾਲ ਆ ਸਾਡੇ। ਅਸੀਂ ਤੇ ਮੰਤਰੀ ਸਾਹਿਬ ਕੋਲ, ਸਰਪੰਚ ਸਾਹਿਬ ਕੋਲ ਇਹੋ ਅਪੀਲ ਕਰਦੇ ਹਾਂ, ਸਰਕਾਰ ਕੋਲ, ਵੀ ਸਾਡੇ ਪਿੰਡ ਨੂੰ ਖਾਸ ਕਰਕੇ ਧਿਆਨ ਦਿੱਤਾ ਜਾਵੇ। ਸੜਕਾਂ ਦਾ ਬਹੁਤ ਹੀ ਮਾੜਾ ਹਾਲ ਹੈ। ਅੱਜ ਤੋਂ 25 ਸਾਲ ਪਹਿਲਾਂ ਸੜਕ ਬਣੀ, ਉਸ ਤੋਂ ਬਾਅਦ ਵਿੱਚ ਸਾਡੇ ਪਿੰਡ ਨੂੰ ਕਿਸੇ ਨੇ ਧਿਆਨ ਨਹੀਂ ਦਿੱਤਾ। ਨਾ ਕੋਈ ਸੜਕ ਦਾ ਵਿਕਾਸ ਹੈ, ਨਾ ਕੋਈ ਗਲੀਆਂ ਦਾ ਸਹੀ ਤਰ੍ਹਾਂ ਵਿਕਾਸ ਹੈਗਾ।
ਪਾਣੀ ਦੀ ਤੁਸੀਂ ਗੱਲ ਕੀਤੀ, ਸੀਵਰੇਜ ਦੀ ਪ੍ਰੋਬਲਮ ਹੈ?
ਸੀਵਰੇਜ ਜੀ ਪੈਪ ਪਾਏ ਹੋਏ ਨੇ ਅੱਜ ਤੋਂ 25 ਸਾਲ ਪਹਿਲਾਂ, ਉਹਨਾਂ ਦੀ ਹੁਣ ਵੈਲਿਡਿਟੀ ਖਤਮ ਹੋ ਗਈ ਹੈ ਜੀ।
ਓਕੇ ਜੀ।
ਠੀਕ ਹੈ ਜੀ। ਉਹ ਹੁਣ ਕੀ ਹੈ ਜੀ, ਜਦੋਂ ਚੂੜੀ ਪਿੱਛੋਂ ਖੋਲਦੇ ਆ, ਉਹ ਪਤਾ ਨਹੀਂ ਕਿਹਦੀ ਪੈਲੀ 'ਚੋਂ ਲੀਕ ਹੋ ਜਾਂਦਾ, ਕਿਹਦੇ ਘਰ ਲਾਗੋਂ ਲੀਕ ਹੋ ਜਾਂਦਾ ਜੀ। ਤੇ ਤਕਰੀਬਨ ਕਈ ਘਰਾਂ ਦੇ ਵਿੱਚ ਤੇ ਇੱਥੋਂ ਤੱਕ ਕਿ ਥੱਲੇ ਨੀਹਾਂ ਹੀ ਪਾੜ ਚੁੱਕੀਆਂ, ਪਾਣੀ ਥੱਲੇ ਥੱਲੇ ਜਾ ਰਿਹਾ ਜੀ। ਬਹੁਤ ਜ਼ਿਆਦਾ ਲੋਕਾਂ ਨੂੰ ਇਸ ਗੱਲ ਕੋਈ ਮੁਸ਼ਕਲ ਆ ਰਹੀ ਹੈ। ਅਸੀਂ ਚਾਹੁੰਦੇ ਹਾਂ ਵੀ ਉਹਨਾਂ ਪਾਣੀ ਦੇ ਜਿਹੜੀ ਪੈਪਾਂ ਨਵੀਆਂ ਪਾਈਆਂ ਜਾਣ ਤੇ ਲੋਕਾਂ ਨੂੰ ਪਾਣੀ ਪ੍ਰੋਪਰ ਘਰਾਂ ਤੱਕ ਮਿਲ ਸਕੇ, ਕਿਉਂਕਿ ਹੁਣ ਸਮਰਸੀਬਲ ਮੋਟਰਾਂ ਦਾ ਦੂਜਾ ਤਾਂ ਹੈ ਨਹੀਂ, ਹਰ ਕੋਈ ਟੂਟੀ ਦਾ ਸਰਕਾਰੀ ਪਾਣੀ ਪੀ ਰਿਹਾ। ਉਹ ਪੈਪ ਪਾਟਣ ਦੇ ਕਾਰਨ ਕਿਸੇ ਦੇ ਵਿੱਚੋਂ ਸੱਪ ਨਿਕਲਦੇ ਪਏ, ਕਿਤੇ ਡੱਡੀ ਨਿਕਲਦੀ ਪਈ, ਕਿਤੇ ਗੰਦਾ ਪਾਣੀ ਆ ਰਿਹਾ, ਉਹਦੇ ਕਰਕੇ ਦੁਨੀਆ ਵੀ ਜਿਹੜੀ ਆ, ਪਿੰਡ ਵਾਲੇ ਵੀ ਬਹੁਤ ਜ਼ਿਆਦਾ ਬਿਮਾਰ ਹੋ ਰਹੇ ਆ ਜੀ।
ਅਸੀਂ ਚਾਹੁੰਦੇ ਹਾਂ ਵੀ ਪਾਣੀ ਦਾ ਵਿਕਾਸ ਵੀ ਸਾਡਾ ਸਹੀ ਕੀਤਾ ਜਾਵੇ ਸਹੀ।
ਬਿਲਕੁਲ। ਵੀਰ ਜੀ, ਕੀ ਨਾਂ ਜੀ?
ਮੇਰਾ ਨਾਂ ਕਰਨ ਪ੍ਰਤਾਪ ਸਿੰਘ ਹੈ ਜੀ।
ਨੌਜਵਾਨ ਜੀ, ਕਿਹੜੀ ਕਲਾਸ 'ਚ ਪੜ੍ਹਦੇ? ਕੀ ਕਹਿਣਾ ਚਾਹੁੰਦੇ ਹੋ ਨੌਜਵਾਨ ਜੇ ਪਿੰਡਾਂ ਦੇ ਵਿੱਚ ਖੇਡ ਸਟੇਡੀਅਮ ਦੀ ਡਿਮਾਂਡ ਹੁੰਦੀ ਹੈ ਜਾਂ ਜਿਮ ਦੀ ਡਿਮਾਂਡ ਹੁੰਦੀ ਹੈ, ਪਿੰਡ ਦੇ ਵਿੱਚ ਵੀ ਕੋਈ ਡਿਮਾਂਡ ਰੱਖੀ ਹੈ ਸਰਪੰਚ ਸਾਹਿਬ, ਕੋਈ ਖੇਡ ਸਟੇਡੀਅਮ ਹੋਵੇ, ਨੌਜਵਾਨ ਖੇਡ ਸਕਣ, ਨਸ਼ੇ ਤੋਂ ਦੂਰ ਰਹਿ ਸਕਣ?
ਹਾਂ, ਹਾਂਜੀ, ਰੱਖੀ ਜੇ ਡਿਮਾਂਡ ਸਰਪੰਚ ਸਾਹਿਬ ਅੱਗੇ ਵੀ ਇੱਕ ਸਾਨੂੰ, ਅਸੀਂ ਉਹਨਾਂ ਨੂੰ ਕਿਹਾ ਵੀ ਸਾਨੂੰ ਇੱਕ ਸਟੇਡੀਅਮ ਬਣਾ ਕੇ ਦਿੱਤਾ ਜਾਵੇ, ਇੱਕ ਜਿੰਮ ਬਣਾ ਕੇ ਦਿੱਤੀ ਜਾਵੇ ਕਿ ਜਿਹੜਾ ਵੀ ਨੌਜਵਾਨ ਨਸ਼ਿਆਂ ਦੇ ਲੱਗੇ ਆ ਉਹ ਨਾ ਲੱਗਣ।
ਠੀਕ ਹੈ।
ਤੇ ਅਸੀਂ ਸਰਪੰਚ ਸਾਹਿਬ ਨੂੰ ਮੰਗ ਕੀਤੀ ਹੈ ਤੇ ਉਹ ਹੁਣ ਜਲਦੀ ਬਣਾ ਕੇ ਦੇਣਗੇ ਸਾਨੂੰ।
ਖੇਡ ਸਟੇਡੀਅਮ ਦੇ ਵਿੱਚ ਕੀ ਕੀ ਲੱਗਦਾ ਹੋਣਾ ਚਾਹੀਦਾ ਵਾ, ਕਿਹੜੀ ਕਿਹੜੀ ਚੀਜ਼? ਕਿਉਂਕਿ ਅੱਜ ਕੱਲ੍ਹ ਜਿਹੜੇ ਨੌਜਵਾਨ ਨੇ ਭਰਤੀ ਬੜੀ ਛੇਤੀ ਹੁੰਦੇ ਨੇ, ਸਾਡੇ ਜੇ ਸਰਹੱਦੀ ਖੇਤਰ ਦੇ ਨੌਜਵਾਨਾਂ ਦੀ ਗੱਲ ਕੀਤੀ ਜਾਵੇ, ਮਤਲਬ ਟਰੈਕ ਤੇ ਭੱਜਦੇ ਨੇ ਤੇ ਜਿਹੜੇ ਫੌਜ ਦੇ ਵਿੱਚ ਭਰਤੀ ਹੁੰਦੇ ਨੇ, ਜਿਸ ਤਰੀਕੇ ਦੇ ਨਾਲ ਲੱਗਦਾ ਖੇਡ ਦੇ ਵਿੱਚ ਵਧੀਆ ਖੇਡ ਸਟੇਡੀਅਮ ਹੋਣਾ ਚਾਹੀਦਾ।
ਹਾਂਜੀ, ਮਤਲਬ ਕਿ ਵਧੀਆ ਹੀ ਹੋਣਾ ਚਾਹੀਦਾ ਵਾ ਸਾਰੇ, ਮਤਲਬ ਕਿ ਜਿੰਮ ਦਾ ਵੀ ਸਾਰਾ ਸਮਾਨ ਨਾਲ ਹੋਣਾ ਚਾਹੀਦਾ ਵਾ ਤੇ ਟਰੈਕ ਟਰੂਕ ਸਾਰੇ ਬਣੇ ਹੋਣੇ ਚਾਹੀਦੇ ਆ ਉੱਥੇ ਵੀ ਜਿਹੜਾ ਕੋਈ ਚੀਜ਼ ਦੀ ਦਿੱਕਤ ਨਾ ਆਵੇ। ਵਧੀਆ ਗਰਾਊਂਡ ਚਾਹੀਦੀ, ਖੁੱਲ੍ਹੀ ਗਰਾਊਂਡ ਚਾਹੀਦੀ ਆ ਤੇ ਕੋਚ ਵੀ ਹੋਣਾ ਚਾਹੀਦਾ ਇੱਕ।
ਠੀਕ ਹੈ। ਕੋਚ ਵੀ ਹੋਣਾ ਚਾਹੀਦਾ ਉੱਥੇ, ਸਮਾਨ ਸਮੂਨ ਵੀ ਸਾਰਾ ਹੋਣਾ ਚਾਹੀਦਾ ਖੇਡ ਵਾਸਤੇ।
ਹਾਂਜੀ, ਸਮਾਨ ਵੀ ਸਾਰਾ ਹੋਣਾ ਚਾਹੀਦਾ ਤੇ ਮਤਲਬ ਕਿ ਜਿਹੜਾ ਦਿੱਕਤ ਨਾ ਆਵੇ ਕਿਸੇ ਚੀਜ਼ ਦੀ।
ਠੀਕ ਹੈ। ਸੋ ਬਿਲਕੁਲ ਗੱਲਬਾਤ ਕਰਦੇ ਵੀਰ ਜੀ, ਪੀਣ ਵਾਲੇ ਪਾਣੀ ਹੈਗਾ ਪੀਣ ਵਾਲਾ ਜੀ ਪਿੰਡ ਦੇ ਵਿੱਚ?
ਹਾਂਜੀ, ਹੈਗਾ, ਪਾਣੀ ਹੈਗਾ, ਪਰ ਜੋ ਇਹਨਾਂ ਨੇ ਕਿਹਾ ਉਹ ਮਤਲਬ ਉਹੀ ਹਾਲ ਹੈ। ਹਾਂਜੀ, ਲੀਕਿੰਗ ਬੜੀ ਆ।
ਠੀਕ ਹੈ, ਮਤਲਬ ਸਾਫ਼ ਪੀਣ ਵਾਲਾ ਪਾਣੀ ਲੀਕੇਜ
ਹਾਂਜੀ, ਪਾਣੀ ਤੇ ਹੈਗਾ ਸਾਹ, ਮਤਲਬ ਚਲੋ ਆਉਂਦਾ ਨਹੀਂ ਨਾ, ਲੀਕਿੰਗ ਬੜੀ ਆ ਜਿੱਦਾਂ ਨਾ ਕਿਹਾ।
ਲੀਕੇਜ ਕਰਕੇ ਖਰਾਬ ਹੋ ਜਾਂਦਾ, ਮਤਲਬ ਉਹ ਚੀਜ਼ ਸਹੀ ਹੋਣੀ।
ਹਾਂਜੀ, ਵੀ ਸਪੋਲੀਏ ਨਿਕਲਦੇ ਆ ਜੋ ਵੀ ਕੁਝ ਆ। ਹਾਂਜੀ, ਉਹ ਬੜੀ ਸਮੱਸਿਆ।
ਠੀਕ ਹੈ। ਕੀ ਨਾਂ ਜੀ ਵੀਰ ਜੀ?
ਸੁਖਦੇਵ ਸਿੰਘ।
ਕੀ ਕਹਿਣਾ ਚਾਹੁੰਦੇ ਹੋ, ਕੀ ਖਾਸ ਡਿਮਾਂਡ ਰੱਖੀ ਹੈ, ਸਰਪੰਚ ਸਾਹਿਬ ਨਾਲ ਗੱਲਬਾਤ ਕੀਤੀ ਹੈ ਵੀ ਆਹ ਚੀਜ਼ ਪਿੰਡ ਦੇ ਵਿੱਚ ਖਾਸ ਹੋਣੀ?
ਡਿਮਾਂਡ ਇਹ ਆ ਵੀ ਪਿੰਡ ਦੀਆਂ ਜਿਹੜੀਆਂ ਸੜਕਾਂ ਛੁੜਕਾਂ ਵਾ ਵੈਸੇ ਤਕਰੀਬਨ ਸਾਰੀਆਂ ਮਾੜੀਆਂ ਹੋਈਆਂ ਵਾ, ਫਿਰਨੀਆਂ ਫੁਰਨੀਆਂ ਵੀ ਮਾੜੀਆਂ ਵਾ, ਨਾਲਿਆਂ ਨੂਲਾਂ ਦਾ ਮੰਦਾ ਹਾਲ ਆ। ਸਰਪੰਚ ਸਾਹਿਬ ਨੂੰ ਉਮੀਦ ਕਰਦੇ ਹਾਂ ਵੀ ਇਹ ਸਾਰੀਆਂ ਪ੍ਰੋਪਰ ਠੀਕ ਕੀਤੀਆਂ ਜਾਣ ਤੇ ਸੜਕਾਂ ਛੁੜਕਾਂ ਦੀ ਜਿਹੜੀਆਂ ਪ੍ਰੋਪਰ ਬਣਾਈਆਂ ਜਾਣ। ਬਾਕੀ ਠੀਕ ਹੈ ਜੀ।
ਪਿੰਡ ਦੇ ਵਿੱਚ ਤੁਸੀਂ ਨੌਜਵਾਨ ਸਰਪੰਚ ਚੁਣਿਆ, ਕਿ ਜਿਹੜੇ ਨੌਜਵਾਨ ਹੁੰਦੇ ਉਹਨਾਂ ਨੂੰ ਮਤਲਬ ਹੁੰਦਾ ਹੈ ਕਿ ਕੰਮ ਜਿਹੜਾ ਵਾ ਜ਼ਿਆਦਾ ਤੋਂ ਜ਼ਿਆਦਾ ਕੀਤਾ ਜਾਵੇ, ਉਹਨਾਂ ਦੇ ਇੱਕ ਜਜ਼ਬਾ ਹੁੰਦਾ, ਲੱਗਦਾ ਕਿ ਵਧੀਆ ਸਰਪੰਚ ਵੀ ਚੁਣਿਆ ਪਿੰਡ ਦੇ ਲੋਕ।
ਨਹੀਂ, ਸਰਪੰਚ ਸਾਹਿਬ ਤੇ ਬਹੁਤ ਵਧੀਆ ਨੇ ਜੀ, ਸੁਭਾਅ ਸੁਭੂਅ ਦੇ ਬਹੁਤ ਵਧੀਆ ਨੇ ਸਰਪੰਚ ਸਾਹਿਬ। ਬਾਕੀ ਇਹ ਆ ਵੀ ਵੇਖੋ, ਸਰਕਾਰਾਂ ਤੇ ਉਮੀਦ ਹੁੰਦੀ ਹੈ, ਸਰਕਾਰਾਂ ਜੇ ਸਰਪੰਚ ਨੂੰ ਕੋਈ ਪੈਸੇ ਉਪਲਬਧ, ਗ੍ਰਾਂਟਾਂ ਉਪਲਬਧ ਕਰਨਗੇ ਤੇ ਫੇਰ ਹੀ ਸਰਪੰਚ ਵੀ ਅਗਾਂਹ ਚੱਲੇਗਾ।
ਮਤਲਬ ਸਰਕਾਰ ਦੀ ਸਪੋਰਟ ਤੋਂ ਬਿਨਾਂ ਸਰਪੰਚ ਵੀ ਨਹੀਂ ਚੱਲ ਸਕਦਾ ਕਹਿ ਸਕਦੇ।
ਨਹੀਂ, ਸਰਕਾਰ ਦੀ ਸਪੋਰਟ ਤੋਂ ਬਿਨਾਂ ਸਰਪੰਚ ਵੀ ਨਹੀਂ ਚੱਲ ਸਕਦਾ।
ਠੀਕ ਹੈ।
ਹਾਂਜੀ।
ਸੋ ਬਿਲਕੁਲ, ਹਾਲਾਂਕਿ ਗੱਲਬਾਤ ਕਰਦੇ ਹਾਂ ਸਰਪੰਚ ਨਾਲ ਵੀ, ਕੀ ਕਹਿਣਾ ਚਾਹੁੰਦੇ ਹੋ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ? ਪਿੰਡ ਦੇ ਲੋਕਾਂ ਨੇ ਇੱਕ ਨੌਜਵਾਨ ਸਰਪੰਚ ਚੁਣਿਆ, ਜਿਸ ਤਰੀਕੇ ਨਾਲ ਉਹਨਾਂ ਨੇ ਡਿਮਾਂਡ ਰੱਖੀ ਸਭ ਤੋਂ ਪਹਿਲਾਂ ਗਲੀਆਂ ਨਾਲੀਆਂ ਦੀ, ਉਸ ਨੂੰ ਲੈ ਕੇ ਕੀ ਐਫਰਟਸ ਕੀਤੇ?
ਮੈਂ ਤੁਹਾਡਾ ਧੰਨਵਾਦ ਕਰਦਾ ਵਾਂ ਪਹਿਲਾਂ ਚੈਨਲ ਦਾ, ਨਿਊਜ਼ ਨੈਸ਼ਨਲ ਦਾ, ਵੀ ਜਿਹੜੇ ਤੁਸੀਂ ਸਾਡੇ ਪਿੰਡ ਨਗਰ ਦੇ ਵਿੱਚ ਪਹੁੰਚੇ ਜੋ। ਮੈਂ ਆਪਣੇ ਨਗਰ ਦਾ ਵੀ ਬਹੁਤ ਜ਼ਿਆਦਾ ਧੰਨਵਾਦ ਕਰਦਾ ਵਾਂ ਜਿਨ੍ਹਾਂ ਨੇ ਮੈਨੂੰ ਸਰਬਸੰਮਤੀ ਦੇ ਨਾਲ ਸਰਪੰਚ ਚੁਣਿਆ। ਨੌਜਵਾਨ ਮੇਰੇ ਤੇ ਬਹੁਤ ਜ਼ਿਆਦਾ ਹੀ ਇਹਨਾਂ ਦੀ ਨਗਰ ਵਾਲਿਆਂ ਦੀ ਆਸਾਂ ਨੇ। ਸਭ ਤੋਂ ਪਹਿਲਾਂ ਨਸ਼ੇ ਦਾ ਬਹੁਤ ਜ਼ਿਆਦਾ ਸਾਡੇ ਪਿੰਡ ਦੇ ਵਿੱਚ ਵਿਕਰੀ ਸੀ। ਮੈਂ ਆਪਣੇ ਆਉਣ ਸਾਰ ਸਰਪੰਚ ਬਣਨ ਤੋਂ ਪਹਿਲਾਂ ਵੀ ਐਫਰਟ ਕਰਦਾ ਰਿਹਾ। ਸਰਪੰਚ ਬਣ ਕੇ ਮੈਂ ਸਭ ਤੋਂ ਪਹਿਲਾਂ ਆਪਣਾ ਨਸ਼ੇ ਦਾ ਕੰਮ ਮੁਕਾਇਆ, ਜਿਹੜਾ ਸਾਡੇ ਪਿੰਡ 30-30 40-40 ਕਿਲੋਮੀਟਰ ਤੋਂ ਲੋਕ ਲੈਣ ਆਉਂਦੇ ਨੇ। ਮਸ਼ਹੂਰ ਹੋ ਗਿਆ ਸੀ ਮੱਧੂਛਾਂਗਾ ਵੀ ਜਿੱਥੋਂ ਨਹੀਂ ਨਾ ਮਿਲਦਾ ਮੱਧੂ ਛਾਂਗੇ ਜਾ ਕੇ ਨਸ਼ਾ ਲੈ ਆਓ। ਉਹ ਸਾਰਿਆਂ ਭੈਣ ਭਰਾਵਾਂ ਦੀ ਆਪਣੇ ਮੈਂ ਪੰਚਾਇਤ ਦੇ ਸਾਥ ਨਾਲ, ਨਗਰ ਦੇ ਸਾਥ ਦੇ ਨਾਲ, ਸਾਰੇ ਦੇ ਨਾਲ ਮੈਂ ਉਹ ਪੁਲਿਸ ਪ੍ਰਸ਼ਾਸਨ ਨੇ, ਆਪਣੇ SHO ਸਾਹਿਬ ਨੇ ਬਹੁਤ ਆਪਣੀ ਹੈਲਪ ਕੀਤੀ ਆ ਤੇ ਜਿਹੜੇ ਬੰਦੇ ਨਸ਼ਾ ਵੇਚਦੇ ਫੜ ਫੜ ਕੇ ਉਹਨਾਂ ਨੂੰ ਅੰਦਰ ਦਿੱਤਾ ਵਾ। ਤੇ ਅਸੀਂ ਧੰਨਵਾਦ ਕਰਦੇ ਆ ਪੁਲਿਸ ਪ੍ਰਸ਼ਾਸਨ ਦਾ ਵੀ ਜਿੰਨਾ ਸਾਡੀ ਇੰਨੀ ਮਦਦ ਕੀਤੀ ਆ, ਤੇ ਨਗਰ ਦਾ ਧੰਨਵਾਦ ਕਰਦਾ ਵੀ ਜਿੰਨਾ ਮਦਦ ਕਰਕੇ ਤੇ ਪਿੰਡੋਂ ਨਸ਼ਾ ਜਿਹੜਾ ਖਤਮ ਕੀਤਾ ਵਾ।
ਪਰ ਜਿਸ ਤਰੀਕੇ ਨਾਲ ਗਲੀਆਂ ਨਾਲੀਆਂ ਦੀ ਡਿਮਾਂਡ ਰੱਖੀ, ਉਸ ਵਾਸਤੇ ਕੀ ਕਰ ਰਹੇ ਹੋ?
ਉਸ ਵਾਸਤੇ ਜਿਹੜੀ ਸੜਕ ਹੈ ਆਪਣੀ ਆਪਣੀ ਮੱਤੇ ਨੰਗਲ ਤੋਂ ਚੱਲ ਕੇ ਤੇ ਮੋਹਨ ਭੰਡਾਰੀਆਂ ਤੱਕ ਜਾਂਦੀ, ਜਿਹੜੀ ਫਤਿਹਗੜ੍ਹ ਨੂੰ ਵੀ ਜੋੜਦੀ ਹੈ, ਸਾਨੂੰ ਇਹ ਨਾਲੇ ਨੂੰ ਵੀ ਜੋੜਦੀ ਆ। ਉਹ ਮੰਤਰੀ ਸਾਹਿਬ ਨੂੰ ਕਹਿ ਕੇ ਮੈਂ ਪ੍ਰਧਾਨ ਮੰਤਰੀ ਯੋਜਨਾ ਦੇ ਵਿੱਚ 18 ਫੁੱਟ ਦੇ ਵਿੱਚ ਪਵਾਈ ਹੋਈ ਆ। ਉਹ ਜਿਹੜਾ ਪਿਛਲੇ ਮਹੀਨੇ ਸੈਂਟਰ ਸਰਕਾਰ ਨੇ ਆਪਣਾ ਕੰਟਰੈਕਟ ਤੋੜਤਾ ਸੀ ਪੰਜਾਬ ਸਰਕਾਰ ਦੇ ਨਾਲ ਸੜਕਾਂ ਦਾ, ਉਹਦੇ ਕਰਕੇ ਉਹ ਲੇਟ ਹੋ ਗਈ, ਨਹੀਂ ਤੇ ਹੁਣ ਤੱਕ ਬਣਨਾ ਸਟਾਰਟ ਹੋਏਗਾ। ਪਾਸ ਹੋਈ ਹੈ ਆਪਣੀ, ਬਸ ਟੈਂਡਰ ਹੀ ਲੱਗਣ ਵਾਲਾ ਰਹਿ ਗਿਆ। ਜਨਵਰੀ ਮਹੀਨੇ ਤੱਕ ਉਹਨਾਂ ਨੇ ਆਸ਼ਵਾਸਨ ਦਵਾਇਆ ਵੀ ਤੁਹਾਡੀ ਸੜਕ ਜਿਹੜੀ ਸਟਾਰਟ ਹੋ ਜਾਏਗੀ। ਤੇ ਜਿਹੜੀ ਗਲੀਆਂ ਵਾਸਤੇ ਉਹ ਵੀ ਮੰਤਰੀ ਸਾਹਿਬ ਕੋਲ ਮੈਂ ਮੰਗ ਕੀਤੀ ਹੈ ਵੀ ਗ੍ਰਾਂਟ ਦਿੱਤੀ ਜਾਵੇ। 25 ਲੱਖ ਰੁਪਈਆ ਆਪਾਂ ਨੂੰ ਨਾ ਥਾਪਰ ਮਾਡਲ ਬਣਾਉਣ ਵਾਸਤੇ ਉਹਨਾਂ ਨੇ ਗ੍ਰਾਂਟ ਦੇ, ਜਾਣੀ ਕਿ ਸਾਰਾ ਕੁਝ ਸੈਂਕਸ਼ਨ ਹੋ ਗਿਆ ਵਾ। ਹੜ੍ਹ ਆਉਣ ਕਰਕੇ ਥੋੜ੍ਹੇ ਲੇਟ ਹੋ ਗਿਆ, ਉਹ ਦਿਹਾੜੀ ਡੰਗ ਦੇ ਵਿੱਚ ਆਪਾਂ ਨੂੰ ਪੈ ਜਾਣਗੇ। 1 ਤਰੀਕ ਤੋਂ ਪਹਿਲਾਂ ਪਹਿਲਾਂ ਆਸ ਆ ਵੀ ਉਹ ਜਿਹੜਾ ਥਾਪਰ ਮਾਡਲ ਛੱਪੜ ਬਣ ਜਾਏ, ਜਿਹੜਾ ਪਾਣੀ ਥੱਲੇ ਜਾਂਦਾ ਵਾ ਗੰਦਾ ਜੀਰਦਾ ਵਾ, ਉਹਦੇ ਨਾਲ ਬੜਾ ਨੁਕਸਾਨ ਹੁੰਦਾ ਵੀ ਸਾਰੇ ਨਗਰ ਨੂੰ ਗੰਦਾ ਪਾਣੀ ਪੀਣ ਨੂੰ ਮਿਲਦਾ, ਉਹ ਸਾਫ਼ ਹੋ ਜਾਏਗਾ। ਤੇ ਜਿਹੜੀ ਗੱਲ ਇਹ ਪਾਈਪਲਾਈਨ ਦੀ, ਇਹ ਸਾਰੇ ਮੈਂ ਐਸਟੀਮੇਟ ਬਣਾ ਕੇ ਤੇ ਭੇਜੇ ਹੋਏ ਆ, ਇਹ ਜਲਦੀ ਪਾਸ ਹੋ ਕੇ ਆਏ ਨੇ ਕਿ ਮੈਂ ਨਵੀਂ ਪਾਈਪਲਾਈਨ ਜਿਹੜੀ ਪੀਣ ਵਾਲੇ ਪਾਣੀ ਦੀ ਉਹ ਪਵਾ ਦਿਆਂਗਾ।
ਤੁਸੀਂ ਵੀ ਨੌਜਵਾਨ ਨੇ, ਜਿਸ ਤਰੀਕੇ ਨਾਲ ਵੀਰ ਨੇ ਡਿਮਾਂਡ ਰੱਖੀ ਖੇਡ ਸਟੇਡੀਅਮ ਦੀ ਤੇ ਜਿਮ ਦੀ, ਨਸ਼ੇ ਨੂੰ ਲੈ ਕੇ ਤੁਸੀਂ ਜ਼ਰੂਰ ਐਫਰਟਸ ਕਰ ਰਹੇ ਹੋ ਕਿ ਨਸ਼ਾ ਜਿਹੜਾ ਖਤਮ ਕੀਤਾ ਜਾਵੇ, ਪਰ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਵੀ ਜੋੜਨਾ ਪਵੇਗਾ, ਉਸ ਵਾਸਤੇ ਕੀ ਕਰ ਰਹੇ ਹੋ?
ਉਸ ਵਾਸਤੇ ਜਿਹੜਾ ਵਾ ਸਟੇਡੀਅਮ ਆਪਣਾ ਜਿਹੜਾ ਬਣਾ ਕੇ ਸਟੇਡੀਅਮ ਵਾਸਤੇ ਭੇਜਿਆ ਵਾ। ਜਿਹੜੇ ਵੱਡੇ ਪਿੰਡ ਸੀ ਉਹਨਾਂ ਪਹਿਲ ਦੇ ਆਧਾਰ ਤੇ 35 ਪਿੰਡਾਂ ਨੂੰ ਮਿਲ ਚੁੱਕਾ ਵਾ। ਉਹਦੇ ਵਿੱਚ ਜਿਹੜਾ ਦੂਜੇ ਨੰਬਰ ਤੇ ਲਿਸਟ ਨਿਕਲੇਗੀ, ਉਹਦੇ ਵਿੱਚ ਮੱਧੂ ਛਾਂਗੇ ਦਾ ਜ਼ਰੂਰ ਨਾਮ ਆਏਗਾ। ਮੈਨੂੰ ਮੰਤਰੀ ਸਾਹਿਬ ਤੇ ਭਰੋਸਾ ਵਾ ਵੀ ਉਹ ਜਿਹੜਾ ਵਾ 30-35 ਲੱਖ ਰੁਪਈਆ ਲਾ ਕੇ ਉਹਦਾ ਟਰੈਕ ਬਣਾਉਣਗੇ, ਉਹਦੇ ਵਿੱਚ ਵਾਲੀਬਾਲ ਦਾ ਸਟੇਡੀਅਮ ਬਣਾਉਣਗੇ, ਫੁੱਟਬਾਲ ਦੀ ਵੀ ਗਰਾਊਂਡ ਵਿੱਚ ਨਾਲ ਬਣਾ ਕੇ ਦੇਣਗੇ, ਐਡ ਕਰਕੇ ਦੇਣਗੇ, ਤੇ ਉਹ ਸਾਰਾ ਉਹ ਪ੍ਰੋਪਰ ਬਣਵਾ ਕੇ ਦੇਣਗੇ। ਮੈਨੂੰ ਉਹਨਾਂ ਤੇ ਆਸ ਹੈਗੀ ਆ ਵੀ ਜਿਹੜੀ ਦੂਜੀ ਲਿਸਟ ਆਏਗੀ ਉਹਦੇ ਵਿੱਚ ਮੱਧੂ ਛਾਂਗੇ ਦਾ ਜ਼ਰੂਰ ਨਾਮ ਆਏਗਾ।
ਜਿਮ ਵਾਸਤੇ?
ਜਿਮ ਵਾਸਤੇ ਵੀ ਐਫਰਟ ਕੀਤੇ ਹੋਏ ਨੇ, ਉਹ ਮਤੇ ਪਾ ਕੇ ਭੇਜੇ ਹੋਏ ਨੇ, ਉਹ ਕਲੱਬ ਵਗੈਰਾ ਰਜਿਸਟਰਡ ਹੋ ਗਿਆ ਸਾਰਾ ਕੁਝ ਆਪਣਾ, ਤੇ ਉਹ ਜਲਦੀ ਆ ਜਾਏਗਾ ਉਹ ਵੀ।
ਸੋ ਬਿਲਕੁਲ ਹੋਰ ਵੀ ਸਾਡੇ ਨਾਲ ਇੱਥੇ ਲੋਕ ਨੇ, ਉਹਨਾਂ ਨਾਲ ਗੱਲਬਾਤ ਕਰਦੇ। ਵੀਰ ਜੀ, ਕੀ ਨਾਂ ਜੀ?
ਮੇਰਾ ਨਾਮ ਗੁਰਮੀਤ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ, ਪਿੰਡ ਹੈ ਤੁਹਾਡਾ ਸੰਗਾ, ਕੀ ਕੀ ਖਾਸ ਹੋਣਾ ਚਾਹੀਦਾ ਪਿੰਡ ਦੇ ਵਿੱਚ?
ਹਾਂਜੀ।
ਸਰਪੰਚ ਸਾਹਿਬ ਨਾਲ ਗੱਲਬਾਤ ਕੀਤੀ।
ਵੇਖੋ, ਸਰਪੰਚ ਸਾਹਿਬ ਇੱਦੋਂ ਦੇ ਬਣੇ, ਕੰਮ ਤੇ ਕਾਫੀ ਕੀਤੇ ਇਹਨਾਂ ਨੇ।
ਠੀਕ ਹੈ ਜੀ।
ਵਧੀਆ ਕੰਮ ਕਰ ਰਹੇ ਨੇ।
ਹਾਂਜੀ।
ਬਾਕੀ ਇਹ ਵੀ ਜਿਸ ਤਰ੍ਹਾਂ ਸਾਡੇ ਇੱਧਰ ਡੇਰੇ ਆ, ਇਹਨਾਂ ਨੂੰ ਮੰਨ ਲਓ ਪਾਣੀ ਦੀ ਸਹੂਲਤ ਵੀ ਚਾਹੀਦੀ ਹੈ। ਪਿੰਡ ਵਿੱਚ ਤਾਂ ਪਾਣੀ ਆਉਂਦਾ, ਪਰ ਹਾਲਤ ਬਹੁਤ ਮਾੜੀ ਉਸ ਪਾਣੀ ਦੀ ਵੀ।
ਮਤਲਬ ਡੇਰਿਆਂ 'ਚ ਪੀਣ ਵਾਲੇ ਪਾਣੀ ਦੀ?
ਇੱਧਰ ਇਹ ਸਾਡੇ ਪਾਸੇ ਨੂੰ ਪਾਣੀ ਨਹੀਂ ਆਉਂਦਾ, ਇੱਧਰ ਕਿਸੇ ਪਾਸੇ ਨੂੰ ਡੇਰਾ ਨਹੀਂ ਹੁੰਦਾ।
ਠੀਕ ਹੈ।
ਪਿੰਡ ਵਿੱਚ ਵੀ ਪਾਣੀ ਚੱਲਦਾ, ਪਰ ਉਹ ਵੀ ਖਰਾਬ ਹੀ, ਤੁਹਾਨੂੰ ਪਤਾ ਨਾਲੀਆਂ ਵਿੱਚ ਪਾਣੀ ਪਈ ਜਾਂਦਾ।
ਠੀਕ ਹੈ। ਪਿੰਡ ਦੇ ਵਿੱਚ ਕੋਈ ਸਹੂਲਤ ਹੈਗੀ, ਬੱਸਾਂ ਦੀ ਸਹੂਲਤ ਦੀ ਗੱਲ?
ਨਹੀਂ, ਬੱਸ ਅੱਜ ਤੋਂ ਸਾਡੀ ਸੰਭਾਲ ਤੋਂ ਪਹਿਲਾਂ ਚੱਲਦੀ ਹੁੰਦੀ ਸੀ।
ਅੱਛਾ ਜੀ।
ਪਰ ਬਾਅਦ ਜਦੋਂ ਬੱਸ ਸਟੈਂਡ ਹੀ ਹੁੰਦਾ ਸੀ, ਸਭ ਬੱਸ ਵੀ ਚੱਲਦੀ ਸੀ, ਪਰ ਉਸ ਤੋਂ ਬਾਅਦ ਜਿਉਂ ਬੰਦ ਹੋਈ ਮੁੜ ਕੇ ਬੱਸ ਨਹੀਂ ਉਹ ਇੱਧਰ ਆਈ। ਕਾਗਜ਼ੀ ਅਜੇ ਵੀ ਚੱਲਦੀ ਆ।
ਠੀਕ ਹੈ।
ਪਰ ਇੱਥੇ ਆਉਂਦੀ ਨਹੀਂ ਹੈਗੀ।
ਪਰ ਲੱਗਦਾ ਬੱਸ ਦੀ ਤੇ ਬਹੁਤ ਵੱਡੀ ਜ਼ਰੂਰਤ ਹੈ ਅੱਜ ਜਿਸ ਤਰੀਕੇ ਦੇ ਨਾਲ ਬੱਚਿਆਂ ਨੇ ਕਾਲਜ ਜਾਣਾ ਜਾਂ।
ਜ਼ਰੂਰਤ ਤਾਂ ਹੈਗੀ ਹੈ, ਮੰਨ ਲਓ ਹਾਂਜੀ, ਇਹ ਤਾਂ ਮਤਲਬ ਸਰਕਾਰ ਦਾ ਹੀ ਕੰਮ ਹੈ ਨਾ, ਮੰਨ ਲਓ ਚਾਲੂ ਕਰ ਸਕਦੀ ਹੈ। ਜਦੋਂ ਦੀ ਬੰਦ ਹੋਈ ਮੁੜ ਕੇ ਚਾਲੂ ਨਹੀਂ ਹੋਈ।
ਇਹਦੇ ਬਾਰੇ ਕਿਸੇ ਨੇ ਧਿਆਨ ਨਹੀਂ ਦਿੱਤਾ ਤੇ ਨਾ ਇਹ ਚੱਲਦੀ ਪਈ ਹੈ।
ਠੀਕ ਹੈ। ਵੀਰ ਜੀ, ਕੀ ਨਾਂ ਜੀ?
ਮੇਰਾ ਨਾਮ ਸੁਰਪ੍ਰੀਤ ਸਿੰਘ ਹੈ ਜੀ ਵੀਰ ਜੀ।
ਕੀ ਕਹਿਣਾ ਚਾਹੁੰਦੇ ਹੋ ਨੌਜਵਾਨ ਜੀ, ਕੀ ਲੱਗ?
ਅਸੀਂ ਇਹ ਡਿਮਾਂਡ ਕਰਦੇ ਹਾਂ ਵੀ ਸਾਡੀ ਗਰਾਊਂਡ ਪਿੰਡ ਦੀ ਵਧੀਆ ਬਣੇ, ਵਾਲੀਬਾਲ ਬਣੇ ਉੱਥੇ, ਫੁੱਟਬਾਲ ਵਾਸਤੇ ਬਣੇ, ਜਿੰਮ ਦਾ ਆਵੇ ਸਾਰਾ ਸਮਾਨ ਉੱਥੇ ਵੀਰ ਜੀ। ਅਸੀਂ ਫਤਿਹਗੜ੍ਹ ਲਾਉਣ ਜਾਂਦੇ ਰਹੇ ਜਿੰਮ, ਚਲੋ ਇੱਥੇ ਆਵੇ ਸਾਰਾ ਕੁਝ, ਇੱਥੇ ਕਰੀਏ ਆਪਾਂ, ਲਾਈਏ ਜਿੰਮ ਇੱਥੇ, ਸਾਰੇ ਮੁੰਡੇ ਰਲ ਮਿਲ ਕੇ ਇੱਥੇ ਖੇਡਿਆ ਕਰੀਏ। ਵਾਲੀਬਾਲ ਦੀ ਗਰਾਊਂਡ ਸਾਨੂੰ ਬਣਾ ਕੇ ਦੇਣ ਇੱਕ, ਅਤੇ ਸਾਨੂੰ ਇੱਕ ਫੁੱਟਬਾਲ ਦੀ ਗੇਮ ਗਰਾਊਂਡ ਬਣਾ ਕੇ ਦੇਣ ਵੀਰ ਜੀ।
ਨਸ਼ੇ ਨੂੰ ਗੱਲ ਕੀਤੀ ਜਾਵੇ, ਨਸ਼ੇ ਨੂੰ ਲੈ ਕੇ ਕੀ ਹਾਲ ਹੈ ਤੁਹਾਡਾ ਪਿੰਡ?
ਨਸ਼ੇ ਦੇ ਇਹੋ ਵੀਰ ਜੀ ਵੀ ਨੌਜਵਾਨ ਇੱਦਾਂ ਵਿਹਲੇ ਤੁਰੇ ਫਿਰਦੇ, ਫਿਰ ਹੋਰ ਮੁੰਡਿਆਂ ਨਾਲ ਬਾਹਰ ਨਾਲ ਫਿਰਦੇ ਆ, ਫਿਰ ਇੱਦਾਂ ਨਸ਼ੇ 'ਚ ਲੱਗਦੇ ਆ। ਇੱਥੇ ਆ ਸਾਡੇ ਪਿੰਡ ਗਰਾਊਂਡ ਬਣੀ ਹੋਵੇ, ਸਾਰਾ ਇੱਥੇ ਆਉਣ ਸਾਰੇ ਸ਼ਾਮਾਂ ਨੂੰ ਖੇਡਣ, ਤਾਂ ਆਪੇ ਵੀਰ ਜੀ ਨਸ਼ਿਆਂ ਨਾ ਜਾਣ ਸਾਰੇ।
ਠੀਕ ਹੈ। ਕੀ ਕਹਿਣਾ ਚਾਹੁੰਦੇ ਹੋ ਨੌਜਵਾਨਾਂ ਨੂੰ?
ਨੌਜਵਾਨਾਂ ਨੇ ਇਹੋ ਕਹਿਣਾ ਚਾਹੁੰਦੇ ਆ ਵੀ ਇਹ ਨਸ਼ਾ ਛੱਡੋ ਅਤੇ ਇੱਥੇ ਗਰਾਊਂਡ ਆਪਣੀ, ਸਰਪੰਚ ਸਾਹਿਬ ਕਹਿੰਦੇ ਨੇ ਵੀ ਆਪਾਂ ਮਤੇ ਪਾਏ ਨੇ, ਸਾਰੇ ਪਾਸ ਹੋ ਜਾਂਦੇ, ਅਤੇ ਇੱਥੇ ਸ਼ਾਮ ਨੂੰ ਆਇਆ ਕਰੀਏ, ਇੱਥੇ ਖੇਡਿਆ ਕਰੀਏ ਸਾਰੇ ਜਣੇ।
ਠੀਕ ਹੈ। ਕੀ ਨਾਂ ਜੀ ਬਜ਼ੁਰਗ?
ਹਰਪਾਲ ਸਿੰਘ ਜੀ ਮੇਰਾ ਨਾਮ।
ਕੀ ਕਹਿਣਾ ਚਾਹੁੰਦੇ ਹੋ? ਸਰਪੰਚ ਸਾਹਿਬ ਬੈਠੇ ਨੇ, ਕੀ ਕਹਿ ਕੀ ਆਹ ਬਣਾ ਕੇ ਦਿਓ।
ਅਸੀਂ ਇਹ ਕਹਿਣਾ ਚਾਹੁੰਦੇ ਜੀ, ਜਿਹੜੇ ਨੌਜਵਾਨ ਇੰਨੇ ਪੜ੍ਹੇ ਲਿਖੇ ਆ, ਪਿੰਡਾਂ ਵਿੱਚ ਉੱਦਾਂ ਘੁੰਮਣ ਡੇ, ਗਲਤ ਕੰਮਾਂ 'ਚ ਪੈਣ ਡੇ ਆ, ਇਹਨਾਂ ਨੂੰ ਨੌਕਰੀਆਂ ਨੌਕਰੀਆਂ ਦਿੱਤੀਆਂ ਜਾਣ, ਸਰਕਾਰ ਦੇਵੇ ਇਹਨਾਂ ਨੂੰ, ਤੇ ਬਸ ਇਹੀ ਸਾਨੂੰ ਮੰਗ
ਹਾਂਜੀ। ਪਸ਼ੂਆਂ ਦਾ ਹਸਪਤਾਲ ਹੈਗਾ ਪਿੰਡ 'ਚ?
ਹੈਗਾ ਜੀ। ਤੇ ਉੱਥੋਂ ਠੀਕ ਠਾਕ ਹੈ ਉਹ ਤੇ ਬਈ ਡਾਕਟਰ ਆਉਂਦੇ ਨੇ, ਹੋਰ ਨਹੀਂ ਸਮੱਸਿਆ ਕੋਈ।
ਕੀ ਹਾਲ ਹੈ ਪਸ਼ੂਆਂ ਦੇ ਹਸਪਤਾਲ ਦਾ? ਡਾਕਟਰ ਡਾਕਟਰ ਆਉਂਦੇ ਨੇ? ਕੋਈ ਸਮੱਸਿਆ?
ਬਾਕੀ ਆ ਸੜਕਾਂ ਸੁੜਕਾਂ ਦੀ ਹੈਗੀ ਸਮੱਸਿਆ ਵੀ ਸੜਕਾਂ ਨਹੀਂ ਅਜੇ ਤੱਕ ਬਣੀਆਂ, ਬਾਕੀ ਹੋਰ ਕੋਈ ਸਮੱਸਿਆ
ਤੇ ਉਹ ਲੋਕਾਂ ਵਾਸਤੇ ਹੈਗਾ ਜੀ ਹਸਪੀਟਲ?
ਨਾ, ਉਹ ਹਸਪੀਟਲ ਨਹੀਂ ਹੈ।
ਫਿਰ ਕਿਸ ਤਰੀਕੇ ਦੇ ਨਾਲ ਇਲਾਜ ਕਰਾਉਣਾ ਜਾਂ ਦਵਾਈ ਦਾਰੂ ਦੀ ਲੋੜ ਪੈ ਜੇ ਫਿਰ ਕੀ ਕਰਦੇ?
ਉਹ ਸਾਨੂੰ ਸ਼ਹਿਰ ਹੀ ਜਾਣਾ ਪੈਂਦਾ ਜੀ ਇੱਥੋਂ।
ਸ਼ਹਿਰ ਤੇ ਇੱਥੋਂ ਮੇਰੇ ਹਿਸਾਬ ਨਾਲ 40-50 ਕਿਲੋਮੀਟਰ ਹੈ ਜੀ।
ਹਾਂਜੀ, 40-50 ਕਿਲੋਮੀਟਰ ਹੈ ਜੀ।
ਉਹਦੇ ਬਹੁਤ ਕਾਫੀ ਖੱਜਲ ਖੁਆਰੀ ਹੁੰਦੀ ਹੋਣੀ,
ਬੜੀ ਜੀ, ਉਹ ਤੇ ਫਿਰ ਹੋਣੀ ਹੋਣੀ, ਤੁਹਾਨੂੰ ਪਤਾ ਹੀ ਆ।
ਕਿਉਂਕਿ ਅੱਜ ਪਿੰਡਾਂ ਦੇ ਵਿੱਚ ਛੋਟੇ ਛੋਟੇ ਕਲੀਨਿਕ ਖੋਲ੍ਹ ਰਹੇ ਨੇ,
ਰਾਤ ਨੂੰ ਕੋਈ ਬਿਮਾਰ ਹੋ ਜੇ ਜੀ, ਭੱਜਣਾ ਪੈਂਦਾ ਕਿਸੇ ਪਾਸੇ, ਗੱਡੀ ਗੁੱਡੀ ਦਾ ਕੋਈ ਉਹ ਪ੍ਰਬੰਧ ਨਹੀਂ। ਇੱਥੇ ਪਿੰਡਾਂ ਵਿੱਚ ਹੋਣਾ ਚਾਹੀਦਾ ਹਸਪਤਾਲ।
ਛੋਟੀ ਡਿਸਪੈਂਸਰੀ ਖੋਲ੍ਹਣੀ ਚਾਹੀਦੀ।
ਹਾਂਜੀ, ਛੋਟੀ।
ਸਰਪੰਚ ਸਾਹਿਬ, ਡਿਸਪੈਂਸਰੀ ਦੀ ਜਿਸ ਤਰੀਕੇ ਨਾਲ ਕਾਫੀ ਜ਼ਰੂਰਤ ਹੈ, ਕਿਉਂਕਿ ਬਿਮਾਰ ਤੇ ਹਰ ਕੋਈ ਕਿਸੇ ਨਾ ਕਿਸੇ ਨੂੰ ਜ਼ਰੂਰਤ ਪੈਂਦੀ ਰਹਿੰਦੀ।
ਹਾਂਜੀ, ਇਹ ਵੀ ਮਤਾ ਪਾ ਕੇ ਭੇਜਿਆ ਹੈ ਡਿਸਪੈਂਸਰੀ ਦੇ ਵਿੱਚ ਵੀ ਜੇ ਜ਼ਿਆਦਾ ਨਹੀਂ ਤੇ ਤੁਸੀਂ 2 ਜਾਂ 3 ਦਿਨ ਹੀ ਇਹਨਾਂ ਨੂੰ ਸਟਾਫ ਇੱਥੇ ਗੋਰੇ ਨੰਗਲ ਬਹਿੰਦਾ ਵਾ, ਉਹਨੂੰ ਇੱਥੇ ਸਾਡੇ ਪਿੰਡ ਬੁਲਾ ਕੇ ਤੇ ਪੱਕਾ ਬਹਾਇਆ ਜਾਵੇ। ਉਹਨਾਂ ਨੂੰ ਜਗ੍ਹਾ ਦੇਣ ਦੀ ਅਸੀਂ ਸਲਾਹ ਕਰ ਲਈ ਹੈ। ਪੰਚਾਇਤ ਦੇ ਵਿੱਚ ਹੈਗੀ ਥੋੜ੍ਹੀ ਜਿਹੀ ਜਗ੍ਹਾ, ਉੱਥੋਂ ਪੰਚਾਇਤ ਘਰ ਬਣਿਆ, ਉਹਦੇ ਵਿੱਚ ਇੱਕ ਕਮਰਾ ਬਣਾ ਕੇ ਉਹਨਾਂ ਨੂੰ ਦੇ ਦਾਂਗੇ ਡਿਸਪੈਂਸਰੀ ਵਾਲਿਆਂ ਨੂੰ ਬਹਿਣ ਵਾਸਤੇ, ਵੀ ਚਲੋ ਉਹ ਆਉਣ ਤੇ ਲੋਕਾਂ ਦੀ ਹੈਲਪ ਹੋ ਜੇ, ਦਵਾਈ ਹੋ, ਜਿਹੜੇ ਬੱਚਿਆਂ ਨੂੰ ਛੋਟਿਆਂ ਨੂੰ ਟੀਕੇ ਲੱਗਦੇ ਆ, ਉਹ ਵੀ ਸਾਨੂੰ ਗੋਰੇ ਨੰਗਲ ਜਾਣਾ ਪੈਂਦਾ ਵਾ, 3-4 ਕਿਲੋਮੀਟਰ ਆ। ਉਹ ਸੜਕ ਦਾ ਬਹੁਤ ਜ਼ਿਆਦਾ ਮਾੜਾ ਹਾਲ ਆ ਵੀ ਉੱਥੇ ਬੱਸ ਨਹੀਂ ਕੋਈ ਵੀ ਆਉਂਦੀ ਜਾਂਦੀ, ਤੇ ਇਸ ਕਰਕੇ ਮੈਂ ਬੇਨਤੀ ਕੀਤੀ ਹੈ ਮੰਤਰੀ ਸਾਹਿਬ ਨੂੰ ਵੀ ਉਹ ਵੀ ਸਾਡੇ ਪਿੰਡ ਜਿਹੜੀ ਆ ਕੀਤੀ ਜਾਵੇ।
ਬੱਸ ਦੀ ਸਹੂਲਤ ਨਹੀਂ ਹੈਗੀ, ਉਸ ਨੂੰ ਲੈ ਕੇ ਵੀ ਪੰਜਾਬ ਰੋਡਵੇਜ਼ ਦੇ ਜਿਹੜੇ GM ਨੇ ਜਾਂ ਵੱਡੇ ਅਧਿਕਾਰੀ, ਉਹਨਾਂ ਨੂੰ ਵੀ ਮਿਲੋਗੇ, ਉਹਨਾਂ ਨੂੰ ਵੀ ਡਿਮਾਂਡ ਰੱਖੋਗੇ ਕਿ ਸਾਡੇ ਪਿੰਡ ਵੱਲ ਧਿਆਨ ਦਿੱਤਾ ਜਾਵੇ?
ਹਾਂਜੀ, ਉਹਨਾਂ ਨੂੰ ਕੀਤੀ ਹੈ ਡਿਮਾਂਡ, ਉਹਨਾਂ ਨਾਲ ਸਾਰੀ ਗੱਲਬਾਤ ਹੋਈ। ਉਹ ਕਹਿੰਦੇ ਆ ਵੀ ਜਿਹੜੀ ਸੜਕ ਖਰਾਬ ਆ ਤੇ ਉਹਦੇ ਵਿੱਚ ਨੁਕਸਾਨ ਹੋ ਸਕਦਾ ਜੇ ਸਵਾਰੀਆਂ ਆਉਣ ਜਾਣਗੀਆਂ, ਤੇ ਉਹ ਬੇਨਤੀ ਕਰਦੇ ਆ ਵੀ ਸਭ ਤੋਂ ਪਹਿਲ ਦੇ ਆਧਾਰ ਤੇ ਤੁਸੀਂ ਸੜਕ ਦਾ ਕੰਮ ਕੰਪਲੀਟ ਕਰਾਓ, ਤੇ ਫਿਰ ਉੱਦਣ ਹੀ ਜਦੋਂ ਤੁਹਾਡੀ ਸੜਕ ਵਧੀਆ ਹੋ ਜਾਏਗੀ, ਉੱਦਣ ਅਸੀਂ ਬੱਸ ਦਾ ਪ੍ਰਬੰਧ ਕਰ ਦਿਆਂਗੇ ਤੁਹਾਡੇ ਵਾਸਤੇ।
ਪਿੰਡ ਦੇ ਵਿੱਚ ਜਿਸ ਤਰੀਕੇ ਨਾਲ ਭਾਈ ਨੇ ਦੱਸਿਆ ਕਿ ਪਾਣੀ ਦੀ ਸਹੂਲਤ ਹੈਗੀ, ਪਰ ਡੇਰਿਆਂ ਤੇ ਪਾਣੀ ਦੀ ਸਹੂਲਤ ਨਹੀਂ ਹੈਗੀ, ਉਸ ਨੂੰ ਲੈ ਕੇ ਕੀ ਖਾਸ ਜਿਹੜਾ ਉਪਰਾਲਾ ਕੀਤਾ ਜਾਵੇ?
ਹਾਂਜੀ। ਉਹ ਉਪਰਾਲਾ ਜੀ ਸਾਰਾ ਹੀ ਤੁਹਾਨੂੰ ਅੱਗੇ ਵੀ ਬੇਨਤੀ ਦੱਸੀ ਆ ਵੀ ਐਸਟੀਮੇਟ ਆਪਣੇ ਸਾਰੇ ਬਣੇ ਆ, ਬਸ ਉਹ ਐਕਸੀਅਨ ਸਾਹਿਬ ਦੇ ਜਿਹੜਾ ਜਲ ਸਪਲਾਈ ਵਾਲੇ ਆ, ਉਹਨਾਂ ਦੇ ਸਾਈਨ ਹੋਣੇ ਬਾਕੀ ਆ। ਜਦੋਂ ਐਸਟੀਮੇਟ ਪਾਸ ਹੋ ਗਏ ਤੇ ਉਦੋਂ ਤੋਂ ਆਪਾਂ ਕੰਮ ਚਾਲੂ ਕਰਵਾ ਦਿਆਂਗੇ ਪਿੰਡ ਦੇ ਵਿੱਚ।
ਠੀਕ ਹੈ। ਬਜ਼ੁਰਗੋ, ਕੀ ਨਾਂ ਜੀ?
ਕਰਮ ਸਿੰਘ।
ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਪਿੰਡ ਦਾ ਹਾਲ?
ਇਹਨੇ ਪਿੰਡ ਦਾ ਮਾੜਾ ਹੀ ਹਾਲ ਆ, ਮੰਦਾ ਹੀ ਹਾਲ ਆ।
ਹਾਂਜੀ, ਕੀ
ਚਾਰ ਚੁਫੇਰੇ ਫਿਰਨੀ ਬਣਨੀ ਚਾਹੀਦੀ ਹੈ।
ਕਰਨੀ ਚਾਹੀਦੀ ਹੈ।
ਹਾਂ, ਹੋਰ ਜੋ ਸਰਪੰਚ ਹੋਰੀ ਕੀਤੇ, ਮਤੇ ਪਾਸ ਕੀਤੇ ਆ, ਉਹ ਠੀਕ ਉਹ ਹੋ ਜਾਂਦੇ ਆ, ਉਹ ਛੇਤੀ ਬਣ ਜਾਣਾ।
ਠੀਕ ਹੈ ਜੀ। ਹਾਂਜੀ, ਠੀਕ ਹੈ, ਮਤਲਬ ਉਮੀਦ ਹੈ ਵੀ ਛੇਤੀ ਬਣ ਜਾਏਗੀ। ਠੀਕ ਹੈ। ਹਾਂਜੀ ਵੀਰ, ਬਜ਼ੁਰਗੋ, ਕੀ ਕਹਿਣਾ ਚਾਹੁੰਦੇ ਹੋ?
ਗੁਰਵੇਲ ਸਿੰਘ ਜੀ। ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਵੀ ਬੰਦਿਆਂ ਦਾ ਜਿਹੜਾ ਹਸਪਤਾਲ ਇਹ ਜ਼ਰੂਰੀ ਚਾਹੀਦਾ ਨੇ ਅਤੇ ਬੱਸ ਉਹ ਸਰਕਾਰੀ ਆਉਣੀ ਚਾਹੀਦੀ ਆ, ਉਹ ਕੋਈ ਆਉਂਦੀ ਨਹੀਂ, ਤੋਂ ਬੰਦ ਹੋਈ ਆ 20-25 ਸਾਲ ਤੋਂ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਹੋਰ ਭਾਈ ਠੀਕ ਹੈ, ਹੋਰ ਕੰਮ ਕਰੋ ਠੀਕ ਹੈ।
ਤੁਹਾਡੀ ਹੋਸ਼ ਦੇ ਵਿੱਚ ਬੱਸ ਆਉਂਦੀ ਸੀ?
ਆਉਂਦੀ ਸੀ ਰੋਡਵੇਜ਼ ਬੱਸ ਆਉਂਦੀ, 30 ਸਾਲ ਹੋ ਗਏ ਜੀ, 25-30 ਸਾਲ।
ਕਿੰਨੇ ਸਾਲ ਹੋ ਗਏ ਬੱਸ ਬੰਦ ਹੋਈ? 30 ਸਾਲਾਂ ਤੋਂ ਬੰਦ।
ਹਾਂਜੀ ਹਾਂ, ਰੋਡਵੇਜ਼ ਬੱਸ ਆਉਂਦੀ ਅੰਮ੍ਰਿਤਸਰ ਦੀ ਪੂਰੀ ਆਉਂਦੀ, ਚਾਲੂ ਕਾਗਜ਼ਾਂ ਚਾਲੂ ਚੱਲਣੀ ਚਾਹੀਦੀ ਹੈ ਜੀ ਸਰਕਾਰ।
ਰੋਡਵੇ ਦੀ ਬੱਸ ਆਉਂਦੀ? ਕੀ ਮੰਗ ਕਰ, ਕੀ ਕਹਿਣਾ ਚਾਹੁੰਦੇ ਸਰਕਾਰ ਕੋਲ? ਠੀਕ ਹੈ। ਹਾਂਜੀ ਭਾਜੀ। ਹਾਂਜੀ ਵੀਰ ਜੀ, ਕੀ ਨਾਂ ਹੈ?
ਰਣਜੀਤ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਕੀ ਹਾਲ ਹੈ?
ਅਸੀਂ ਤੇ ਸਾਰੇ ਇਹੀ ਆਉਂਦੇ ਆ ਕਿ ਪਿੰਡ ਦੀ ਫਿਰਨੀ ਬਣੇ।
ਹਾਂਜੀ।
ਸਾਰੀ ਉੱਥੇ ਪਾਣੀ ਖਲੋਤਾ ਹੁੰਦਾ, ਜਿਹੜਾ ਕੋਈ ਤਿਆਰ ਹੋ ਕੇ ਆਉਂਦਾ, ਛਿੱਟਾਂ ਪੈਂਦੀਆਂ, ਲੀੜੇ ਖਰਾਬ ਹੋ ਜਾਂਦੇ ਆ, ਬਹੁਤ ਮੁਸ਼ਕਲ ਆਉਂਦੀ ਹੈ ਫਿਰਨੀ ਦੇ ਵਿੱਚ। ਇੰਨਾ ਮਾੜਾ ਹਾਲ ਹੈ ਕਿ ਜਾਂ ਲਾ ਲਓ ਇੱਥੋਂ ਸਾਡੇ ਪਿੰਡੋਂ ਮੱਤਨ ਨੰਗਲ ਤੱਕ ਇੰਨੇ ਖੱਡੇ ਆ ਕਿ ਜਿਹੜੀ ਸਕੂਲ ਦੀ ਬੱਸ ਵੀ ਆਉਂਦੀ ਹੈ, ਬੱਚੇ ਡਰਦੇ। ਸਾਨੂੰ ਇਹੀ ਚਾਹੁੰਦੇ ਆ ਕਿ ਸਾਡੀ ਸੜਕ ਬਣਨੀ ਚਾਹੀਦੀ ਆ। ਤੇ ਸਰਪੰਚ ਸਾਹਿਬ ਨੇ ਚਲੋ ਕਿਹਾ ਹੀ ਆ ਕਿ ਚਲੋ ਸ਼ਾਇਦ ਨਵੇਂ ਸਾਲ ਤੱਕ ਆਪਣਾ ਕੰਮ ਕਰਵਾ ਦੇ।
ਸਰਪੰਚ ਤੁਸੀਂ ਚੁਣਿਆ, ਲੱਗਦਾ ਸਰਕਾਰ ਦੀ ਵੀ ਜਿਹੜੀ ਵਾ ਸਪੋਰਟ ਚਾਹੀਦੀ ਹੁੰਦੀ, ਕਿਉਂਕਿ ਸਰਕਾਰ ਤੋਂ ਪੈਸਾ ਆਊਗਾ ਸਰਪੰਚ ਲਾਊਗਾ।
ਬਿਲਕੁਲ ਜੀ, ਇਹ ਸਰਕਾਰ ਪੈਸਾ ਲਾਊਗੀ ਤੇ ਫੇਰ ਹੀ ਆ, ਸਰਪੰਚ ਨੇ ਘਰੋਂ ਥੋੜ੍ਹੇ ਲਾ ਦੇਣੇ ਹੈਗੇ ਆ। ਸਰਪੰਚ ਨੇ ਤਾਂ ਆਪਣਾ ਮੁੱਦਾ ਹੀ ਰੱਖਣਾ ਉਹਨਾਂ ਗਾੜੀ, ਉਹ ਤਾਂ ਕੰਮ ਤੇ ਹੁਣ ਸਰਕਾਰ ਦਾ ਹੀ ਆ।
ਠੀਕ ਹੈ।
ਹਾਂਜੀ,
ਉਮੀਦ ਹੈ ਸਰਕਾਰ ਤੋਂ ਕਿ ਜਿਹੜਾ ਕੰਮ ਕੀਤੇ ਜਾ।
ਉਮੀਦ ਤੇ ਹੈਗੀ ਆ, ਅਸੀਂ ਤੇ ਇਹ ਚਾਹੁੰਦੇ ਆ ਕਿ ਉਮੀਦ ਤੇ ਵੋਟਾਂ ਪਾਈਆਂ, ਉਮੀਦ ਤੋਂ ਬਗੈਰ ਕੌਣ ਵੋਟਾਂ ਪਾਉਂਦਾ ਹੈ?
ਠੀਕ ਹੈ, ਬਿਲਕੁਲ।
ਇਹੀ ਕਰਕੇ ਵੋਟਾਂ ਪਾਈ ਦੀਆਂ ਕਿ ਕੋਈ ਸਾਡਾ ਕੰਮ ਹੋਏਗਾ, ਸਾਡੀ ਸੜਕ ਬਣੇਗੀ।
ਪਿੰਡਾਂ ਦੇ ਵਿੱਚ ਸਟਰੀਟ ਲਾਈਟਾਂ ਲੱਗੀਆਂ ਜੀ?
ਹਾਂਜੀ, ਉਹ ਲੱਗੀਆਂ ਜੀ।
ਤੇ ਕਿਸ ਤਰੀਕੇ ਨਾਲ ਚੱਲਦੀਆਂ ਸਾਰੀਆਂ ਸਟਰੀਟ?
ਨਹੀਂ, ਉਹ ਬੰਦ ਹੋਈਆਂ।
ਕੁਛ ਕੁ ਬੰਦ।
ਹਾਂਜੀ ਹਾਂਜੀ ਹਾਂਜੀ, ਉਹ ਬੰਦ ਹੋਈਆਂ।
ਠੀਕ ਹੈ।
ਬਸ ਇਹ ਹੈ ਕਿ ਹੁਣ ਇਹ ਸਰਪੰਚ ਸਾਹਿਬ ਨੇ ਗੁਰਦੁਆਰੇ ਤੋਂ ਲੈ ਕੇ ਪਿੰਡ ਤੱਕ ਲਵਾਈਆਂ ਤੇ ਬਹੁਤ ਵਧੀਆ, ਸੈਰ ਕਰਨ ਵਾਲੇ ਜਾਂਦੇ ਆ ਤੇ ਚਲੋ ਵਧੀਆ ਆ ਕਿ ਟੋਏ ਟਿੱਬੇ ਹੁੰਦੇ ਆ ਤੇ ਚਲੋ ਆਪਣੇ
ਮਤਲਬ ਤੜਕੇ ਜਿੱਦਾਂ ਗੁਰਦੁਆਰੇ ਜਾਂਦੇ ਤੇ ਕੋਈ ਪ੍ਰੋਬਲਮ?
ਹਾਂਜੀ ਹਾਂਜੀ ਹਾਂਜੀ, ਕੋਈ ਪ੍ਰੋਬਲਮ ਨਹੀਂ ਆਉਂਦੀ ਕਿ ਯਾਨੀ ਕਿ ਲਾਈਟ ਆ ਤਾਂ ਲੱਗੀ, ਅਸੀਂ ਕਹਿੰਦੇ ਹੋਰ ਹੀ ਪਾਸੇ ਵੀ ਲੱਗਣੀ ਚਾਹੀਦੀ ਹੈ।
ਬਾਕੀ ਜਗ੍ਹਾ ਵੀ।
ਹਾਂਜੀ, ਬਾਕੀ ਚਾਹੀਦੀ।
ਠੀਕ ਹੈ। ਸਰਪੰਚ ਸਾਹਿਬ, ਲਾਈਟਾਂ ਤੁਸੀਂ ਲਾਈਆਂ, ਕਿੰਨੀਆਂ ਲਾਈਟਾਂ ਲੱਗੀਆਂ ਜੀ?
ਇਹ 20 ਕੁ ਲਾਈਟਾਂ ਲਾਈਆਂ ਨੇ ਗੁਰਦੁਆਰਾ ਸਾਹਿਬ ਨੂੰ। ਸੰਗਤ ਸਾਡਾ ਇਤਿਹਾਸਕ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਮਨਸਾ ਪੂਰਨ ਸਾਹਿਬ। ਸੰਗਤ ਜਾਂਦੀ ਆ, ਘੱਟ ਤੋਂ ਘੱਟ ਸਵੇਰੇ 100-150 ਜੀ ਜਾਂਦਾ ਸਾਡੇ ਨਗਰ ਦਾ।
ਹਾਂਜੀ,
ਉਹਨਾਂ ਦੇ ਜਾਣ ਵਾਸਤੇ ਸਹੂਲਤ ਵਾਸਤੇ ਵੀ ਸਵਖਤੇ ਜਾਂਦੇ ਨੇ ਤੇ ਉਹ ਠੇਡਾ ਵਗੈਰਾ ਨਾ ਲੱਗੇ, ਛਿੱਟਕਣੀ ਦੇ ਵਿੱਚ ਕੋਈ ਤਿਲਕ ਨਾ ਜਾਵੇ, ਤੇ ਇਹਦੇ ਕਰਕੇ ਲਾਈ ਆ ਵੀ ਲੋਕਾਂ ਦੀ ਸਹੂਲਤ ਹੋਏ ਤੇ ਸੰਗਤ ਜਾਂਦੀ ਹੈ, ਗੁਰੂ ਘਰ ਦਾ ਰਸਤਾ ਵਧੀਆ ਹੋ ਜੇ, ਤੇ ਇਸੇ ਕਰਕੇ ਸੈਰ ਵਾਸਤੇ ਵੀ ਲੋਕ ਜਾਂਦੇ ਨੇ ਉਸ ਵਕਤ, ਤੇ ਉਹ ਲਾਈਟਾਂ ਲਾਈਆਂ ਨੇ। ਮੇਰਾ ਪ੍ਰਬੰਧ ਹੈ ਵੀ ਜਿਹੜੀ ਅਗਲੀ ਪੰਚਾਇਤ ਦੀ ਬੋਲੀ ਆਏਗੀ ਉਹਦੇ ਵਿੱਚ ਸਾਰੇ ਨਗਰ ਦੇ ਚਾਰ ਚੁਫੇਰੇ ਆਪਾਂ ਘੁਮਾ ਦਿਆਂਗੇ।
ਮਤਲਬ ਹੋਰ ਲਾਈਟਾਂ ਲੱਗਣਗੀਆਂ।
ਹਾਂਜੀ ਹਾਂਜੀ ਹਾਂਜੀ। ਤੇ CCTV ਵੀ ਕੈਮਰੇ ਲਾਉਣ ਦਾ ਚੱਲਣ ਡਿਆ ਜੇ ਸਿਸਟਮ, ਬਸ ਉਹ ਵੀ ਇੱਕ ਮਹੀਨੇ ਦੇ ਵਿੱਚ ਵਿੱਚ ਪੂਰਾ ਕਰ ਦਿਆਂਗੇ ਆਪਾਂ ਜੀ।
ਲੱਗਦਾ CCTV ਕੈਮਰੇ ਲੱਗ ਜਾਣਗੇ ਤੇ ਕਾਫੀ ਉਹਦਾ ਫਾਇਦਾ ਮਿਲੇਗਾ, ਕਿਉਂਕਿ ਪਿੰਡਾਂ ਦੇ ਵਿੱਚ ਚੋਰੀਆਂ ਚਕਾਰੀਆਂ ਕਾਫੀ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ। ਹਾਂਜੀ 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 ਹਾਂਜੀ। ਯਾਨੀ ਕਿ ਹੁਣ ਕਈਆਂ ਪਿੰਡਾਂ ਦੇ ਵਿੱਚ ਨਹੀਂ ਕੈਮਰੇ ਹੁੰਦੇ ਤੇ ਉੱਥੇ ਚੋਰੀਆਂ ਵੱਧ ਹੁੰਦੀਆਂ ਨੇ। ਸਾਡੇ ਪਿੰਡਾਂ ਦੇ ਵਿੱਚ ਕੈਮਰੇ ਥੋੜ੍ਹਾ ਜਿਹਾ ਉਹਦੇ ਨਾਲ ਫਰਕ ਹੈਗਾ ਵੀ ਗੁਰਦੁਆਰਾ ਸਾਹਿਬ ਮਨਸਾਪੁਰ ਤੋਂ ਵੀ ਲੱਗੇ ਆ, ਹੋਰ ਵੀ 2-3 ਜਗ੍ਹਾ ਪਿੰਡ ਦੇ ਵਿੱਚ ਲੱਗੇ ਨੇ, ਚੌਂਕਾਂ ਦੇ ਵਿੱਚ ਲੱਗੇ ਆ, ਤੇ ਉਹਦੇ ਨਾਲ ਚੋਰੀਆਂ ਦਾ ਬਹੁਤ ਜ਼ਿਆਦਾ ਫਰਕ ਜੇ।
ਨਹੀਂ ਤੇ ਚੋਰੀ ਤੁਹਾਨੂੰ ਪਤਾ ਚੋਰ ਕਰਕੇ ਭੱਜ ਜਾਂਦਾ। ਹੁਣ ਉਹਨਾਂ ਨੂੰ ਡਰ ਹੈਗਾ ਹੋਇਆ ਵੀ ਅਸੀਂ ਇੱਥੋਂ ਨਹੀਂ ਤੇ ਅਗਲੇ ਕੈਮਰੇ 'ਚ ਆ ਜਾਂਗੇ, ਉਹ ਤੋਂ ਅਗਲੇ 'ਚ ਆ ਜਾਂਗੇ ਤੇ ਅਸੀਂ ਟਰੇਸ ਹੋ ਜਾਂਗੇ। ਇਸ ਕਰਕੇ ਥੋੜ੍ਹੀਆਂ ਵਾਰਦਾਤਾਂ ਦਾ ਫਰਕ ਪਏਗਾ ਜੀ।
ਠੀਕ ਹੈ। ਸੋ ਹੋਰ ਵੀ ਸਾਡੇ ਨਾਲ ਕੁਝ ਲੋਕ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਜ਼ੁਰਗੋ, ਕੀ ਨਾਂ ਜੀ?
ਬਲਦੇਵ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਤੇ ਉਹਨੇ ਵੀ ਪਿੰਡ ਦਾ ਵੱਧ ਤੋਂ ਵੱਧ ਵਿਕਾਸ ਹੋਵੇ।
ਠੀਕ ਹੈ ਜੀ।
ਹਾਂਜੀ, ਲੋਕਾਂ ਨੂੰ ਸਹੂਲਤਾਂ ਮਿਲਣ, ਜਿੰਨੀਆਂ ਵੀ ਦੱਸੀਆਂ ਨੇ ਇਹਨਾਂ ਨੇ ਵੀਰਾਂ ਨੇ, ਉਹ ਸਹੂਲਤਾਂ ਮਿਲਣ ਤੇ ਲੋਕ ਸੁਖੀ ਹੋਣ।
ਠੀਕ ਹੈ ਜੀ। ਹਾਂਜੀ,
ਹਾਂਜੀ ਹਾਂ।
ਠੀਕ ਹੈ। ਕਿੱਦਾਂ ਸਰਪੰਚ ਤੋਂ ਉਮੀਦ ਹੈ? ਨੌਜਵਾਨ ਸਰਪੰਚ ਬਣਿਆ।
ਹਾਂਜੀ ਹਾਂਜੀ, ਬੜੀਆਂ ਉਮੀਦਾਂ ਨੇ ਜੀ, ਉਮੀਦਾਂ ਕਰਕੇ ਸਰਪੰਚ ਚੁਣਿਆ ਆ ਤੇ ਨਾਲੇ ਹੈ ਵੀ ਠੀਕ ਆ ਤੇ ਪੜ੍ਹੇ ਲਿਖੇ ਨੌਜਵਾਨ ਸਰਪੰਚੀ ਮਿਲੀ ਆ ਤੇ ਵੱਧ ਤੋਂ ਵੱਧ ਵਿਕਾਸ ਕਰਨ।
ਠੀਕ ਹੈ, ਠੀਕ ਹੈ ਜੀ।
ਕਿ
ਪਰ ਪਿੰਡਾਂ ਦੇ ਵਿੱਚ ਹੁੰਦਾ ਵੋਟਾਂ ਪਵਾ ਲਓ, ਲੜਾਈ ਝਗੜਾ, ਪਰ ਤੁਸੀਂ ਜਿਹੜੇ ਸਾਰੇ ਸੂਝਵਾਨ ਜੇ ਕਿ ਸਰਬਸੰਮਤੀ ਨਾਲ ਆਪਣਾ ਸਰਪੰਚ।
ਨਹੀਂ, ਸਾਡੇ ਤੇ ਬੜੇ ਚਿਰ, ਮੇਰਾ 50 ਸਾਲ ਤੋਂ ਤਾਂ ਸਰਬਸੰਮਤੀ ਨਾਲ ਸਰਪੰਚ ਚੁਣੇ ਆ ਮੁੰਡੇ ਹੈ।
ਠੀਕ ਹੈ, ਠੀਕ ਹੈ,
ਵੋਟਾਂ ਦਾ ਬਹੁਤ ਘੱਟ ਹੀ ਚਾਂਸ ਹੋਇਆ ਤੇ ਕਿਤੇ ਹੀ ਆ ਕਿਤੇ ਚਾਂਸ ਹੋਇਆ ਵੇ, ਨਹੀਂ ਤੇ ਸਰਬਸੰਮਤੀ ਨਾਲ ਹੀ ਸਰਪੰਚ ਚੁਣਦੇ ਆ।
ਠੀਕ ਹੈ। ਤੇ ਕੀ ਨਾਂ ਵੀਰ ਜੀ, ਕੀ ਨਾਂ?
ਮੇਰਾ ਨਾਮ ਸ਼ਰਨਜੀਤ ਸਿੰਘ ਹੈ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤੇ ਜੀ
ਸੱਥ ਲੱਗੀ ਆ, ਕੀ ਗੱਲਬਾਤ ਹੋ ਰਹੀ ਆ?
ਮੈਂ ਤੇ ਆਪਣੇ ਸਰਪੰਚ ਸਾਹਿਬ ਤੋਂ ਤੇ ਆਪਣੇ ਸਰਕਾਰ ਤੋਂ ਇਹ ਉਮੀਦ ਕਰਦਾ ਵੀ ਸਾਡੇ ਜਿਹੜਾ ਸਕੂਲ ਆ ਉਹ ਹੋ ਸਕੇ ਤੇ ਬੱਚਿਆਂ ਨੂੰ ਦੂਸਰੇ ਪਿੰਡ ਜਾ ਕੇ ਪਲੱਸ 2 ਕਰਨ ਜਾਣਾ ਪੈਂਦਾ, ਸਾਡਾ ਉਹ ਸਕੂਲ ਜਿਹੜਾ ਪਲੱਸ ਅਪਗ੍ਰੇਡ ਹੋਣਾ ਚਾਹੀਦਾ।
ਹਾਂਜੀ, ਅਪਗ੍ਰੇਡ ਹੋਣਾ ਚਾਹੀਦਾ। ਕਿਹੜੀ ਕਲਾਸ ਤੱਕ? ਛੋਟਾ ਸਕੂਲ ਪੰਜਵੀਂ ਤੱਕ ਜਾਂ ਅੱਠਵੀਂ ਤੱਕ?
ਹਾਂਜੀ, ਸਾਡੇ 10ਵੀਂ ਤੱਕ ਹੈ ਜੀ, ਸਾਡੇ 12ਵੀਂ ਤੱਕ ਚਾਹੀਦਾ ਜੀ, ਕਿਉਂਕਿ ਲੜਕੀਆਂ ਨੂੰ ਹੋਰ ਦੂਰ ਹਟਵਾਂ ਜਾਣਾ ਪੈਂਦਾ, ਜਾਂ ਤਾਂ ਫਤਿਹਗੜ੍ਹ ਚੂੜੀਆਂ ਜਾਂ ਅਜਨਾਲਾ ਹੈ, ਤੇ ਜਾਂ ਸਾਡੇ ਇੱਥੇ ਸੁਧਾਰ ਹੈ ਪਰੋ ਸਾਹਿਬ, ਉੱਥੇ ਹੈ ਸਕੂਲ।
10ਵੀਂ ਤੱਕ ਹੈਗਾ। ਠੀਕ ਹੈ। ਹਾਂਜੀ,
ਤੇ ਫਿਰ ਤੁਹਾਨੂੰ ਪਤਾ ਵੀ ਲੜਕਿਆਂ ਦਾ ਤਾਂ ਚੱਲ ਚੱਲ ਜਾਂਦਾ, ਪਰ ਲੜਕੀਆਂ ਦਾ ਔਖਾ ਹੁੰਦਾ।
ਤਿੰਨਾਂ ਪਿੰਡਾਂ ਦਾ ਸਕੂਲ ਹੈ ਜੀ।
ਠੀਕ ਹੈ।
ਤਿੰਨਾਂ ਪਿੰਡਾਂ ਦਾ ਇਹ ਸਾਡਾ ਸਕੂਲ ਹੈ।
ਅੱਛਾ, ਤਿੰਨਾਂ ਪਿੰਡਾਂ ਦਾ ਸਾਂਝਾ ਸਕੂਲ ਹੈ।
ਹਾਂ, ਤਿੰਨਾਂ ਪਿੰਡਾਂ ਦਾ ਸਕੂਲ ਆ ਜੀ, ਹੋਣਾ ਚਾਹੀਦਾ। ਕਾਫੀ ਟਾਈਮ ਤੋਂ ਮੰਗ ਚੱਲਦੀ ਪਈ ਹੈ ਜੀ, ਅਕਾਲੀ ਸਰਕਾਰ ਤੋਂ, ਕਾਂਗਰਸ ਤੋਂ ਵੀ, ਹੁਣ ਆਮ ਸਰਕਾਰ ਹੈ ਜੀ।
ਠੀਕ ਹੈ, ਠੀਕ ਹੈ।
ਚਲੋ ਇਹੀ ਕਰਦੀ ਹੈ ਤੇ ਚਲੋ ਵਧੀਆ ਗੱਲ ਆ।
ਸਕੂਲ ਕਿੱਦਾਂ, ਸਕੂਲ ਵਧੀਆ ਬਣਿਆ?
ਨਹੀਂ, ਸਕੂਲ ਵਧੀਆ ਜੀ, ਮਾਸਟਰ ਵੀ ਸਭ ਸਟਾਫ ਵਧੀਆ ਜੀ।
ਸਕੂਲ ਬਹੁਤ ਵਧੀਆ ਬਣਿਆ, ਸਟਾਫ ਵੀ ਪੂਰਾ।
ਹਾਂ, ਕਿ ਚਲੋ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਠੀਕ ਹੈ।
ਹਾਂਜੀ।
ਤੇ ਇਹ 12ਵੀਂ ਤੱਕ ਦੀ ਡਿਮਾਂਡ ਹੈ ਜੀ?
ਹਾਂਜੀ, 12ਵੀਂ ਤੱਕ ਹੋਣਾ ਚਾਹੀਦਾ।
ਦੱਸਿਆ ਸਰਪੰਚ ਸਾਹਿਬ ਨੂੰ?
ਹਾਂਜੀ, ਦੱਸਿਆ ਜੀ ਇਸ ਬਾਰੇ ਪਹਿਲੋਂ ਵੀ ਵਿਚਾਰ ਵਟਾਂਦਰਾ ਹੋਇਆ ਜੀ, ਇਹਨਾਂ ਨਾਲ ਵਿਚਾਰ ਹੋਈ ਇਹ ਗੱਲਬਾਤ ਬਹਿ ਕੇ, ਤੇ ਇਹ ਸਕੂਲ ਸਾਨੂੰ ਸਰਪੰਚ ਸਾਹਿਬ ਨੇ ਭਰੋਸਾ ਦਵਾਇਆ ਵੀ ਇਹ ਸਕੂਲ ਅਸੀਂ ਛੇਤੀ ਤੋਂ ਛੇਤੀ ਜਿਹੜਾ ਵੀ ਅਪਗ੍ਰੇਡ ਕਰਾਂਗੇ, 12ਵੀਂ ਤੱਕ ਕਰਾਂਗੇ।
ਠੀਕ ਹੈ, ਠੀਕ ਹੈ, ਠੀਕ ਆ। ਨਸ਼ੇ ਨੂੰ ਲੈ ਕੇ ਕੀ ਹਾਲ ਹੈ ਤੁਹਾਡੇ ਪਿੰਡ?
ਨਸ਼ੇ ਨੂੰ ਲੈ ਕੇ ਤੇ ਸਾਡੇ ਬਹੁਤ ਕੰਟਰੋਲ ਹੈ ਜੀ ਹੁਣ, ਪਹਿਲਾਂ ਨਾਲੋਂ ਕੰਟਰੋਲ ਹੈ ਜ਼ਿਆਦਾ।
ਠੀਕ ਹੈ ਜੀ, ਠੀਕ ਹੈ,
ਹਾਂਜੀ, ਅਸੀਂ ਤਾਂ ਇਹੋ ਚਾਹੁੰਦੇ ਹਾਂ ਵੀ ਇਹ ਜਿਹੜੀ ਨੌਜਵਾਨ ਪੀੜ੍ਹੀ ਆਪਣੀ ਗਾਂਹ, ਇਹ ਜਿੱਦਾਂ ਗਰਾਊਂਡ ਪਿੰਡ ਦੀ ਬਣੀ ਹੋਊ ਤੇ ਆਪੇ ਕੋਈ ਨਾ ਕੋਈ ਇੱਧਰ ਖੇਡ ਦੇ ਵਿੱਚ ਆਊਗਾ ਤੇ ਕੋਈ ਆਪਣਾ ਨਸ਼ੇ ਤੋਂ ਦੂਰ ਰਿਹਾ ਜਾਊਗਾ ਜੀ।
ਠੀਕ ਹੈ।
ਹਾਂਜੀ।
ਤੇ ਹੋਰ ਵੀਰ ਜੀ ਕੀ ਖਾਸ ਲੱਗਦਾ ਕੀ?
ਖਾਸ ਵੀ ਜਿਹੜੀ ਸੜਕ ਦਾ ਮੁੱਦਾ ਸਾਡੇ ਜੀ, ਸੜਕ ਦੀ ਬੜੀ ਪਰੇਸ਼ਾਨੀ।
ਠੀਕ ਹੈ, ਠੀਕ ਹੈ।
ਇਸ ਚਾਰ ਚੁਫੇਰੇ ਵੀ ਅਜੇ ਚਲੋ ਗਾਂਹ ਹੁਣ ਸਰਕਾਰ ਕਹਿੰਦੀ ਤੇ ਹੈਗੀ ਵੀ ਬਣਾ ਦਾਂਗੇ, ਉਮੀਦ ਹੈ ਵੀ ਜ਼ਰੂਰ ਬਣਾਉਣਗੇ।
ਮਤੇ ਜਿੱਦਾਂ ਪਾਏ ਆ।
ਹਾਂ, ਮਤਾ ਜ਼ਰੂਰ ਪਾਇਆ ਜੀ ਪਹਿਲਾਂ, ਉਹ ਜਿਹੜੀ ਪ੍ਰਧਾਨ ਮੰਤਰੀ ਨੇ ਕੈਂਸਲ ਕਰਤੀ ਨਾ, ਹੁਣ ਉਹਦੇ ਨਵੀਂ ਹੈ।
ਠੀਕ ਹੈ।
ਚਲੋ ਪੰਜਾਬ ਸਰਕਾਰ ਮੰਡੀ ਬੋਰਡ 'ਚ ਬਣ ਜੇ ਤੇ ਵਧੀਆ ਗੱਲ ਹੈ।
ਉਮੀਦ ਹੈ ਸਰਕਾਰ ਤੋਂ ਵੀ, ਕਿਉਂਕਿ ਸਰਕਾਰ ਦਾ।
ਉਮੀਦ ਨਾਲ ਜੀ ਸਾਰੇ ਸਰਕਾਰਾਂ ਚੱਲਦੀਆਂ ਜੀ।
ਠੀਕ ਹੈ।
ਠੀਕ ਹੈ ਜੀ, ਓਕੇ।
ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਸਰ ਜੀ, ਅਸੀਂ ਤੇ ਸਰਪੰਚ ਨੂੰ ਕਹਿਣਾ ਚਾਹੁੰਦੇ ਹਾਂ ਕਿ ਨਿਆਣੇ ਸਿੱਧੀ ਚੰਗੇ ਕੰਮੇ ਮੱਤੇ ਸਾਰੇ ਲਾਉਣੇ ਚਾਹੀਦੇ ਆ।
ਠੀਕ ਹੈ ਜੀ,
ਨਸ਼ੇ ਪੱਤੇ ਤੋਂ ਰਹਿਤ ਰਹਿਣਾ ਚਾਹੀਦਾ ਸਾਰਿਆਂ ਨੂੰ।
ਠੀਕ ਹੈ।
ਸਾਰੇ ਕੰਮ ਗਰਾਊਂਡ ਵੀ ਸਾਡੀ ਬਣਨੀ ਚਾਹੀਦੀ। ਸੜਕਾਂ 'ਚ ਬਹੁਤ ਚਲੇ ਪਏ, ਬਹੁਤ ਤੰਗੀ ਆਉਂਦੀ ਹੈ ਲੋਕਾਂ ਦੇ, ਐਕਸੀਡੈਂਟ ਬਹੁਤ ਹੋ ਰਹੇ ਆ, ਨਾਲੇ ਸੱਟ ਫੇਟ ਬਹੁਤ ਲੱਗਦੀ ਹੈ।
ਹਾਂਜੀ,
ਬਸ ਇਹੋ ਧੰਨਵਾਦ ਇਹਨਾਂ ਸਰਪੰਚ ਨੂੰ ਕਹਿਣਾ ਚਾਹੁੰਦਾ।
ਠੀਕ ਹੈ।
ਸੜਕ ਦਾ ਜ਼ਿਆਦਾ ਮਸਲਾ ਸਾਡਾ ਹੱਲ ਕੀਤਾ ਜਾਵੇ।
ਠੀਕ ਹੈ। ਹਾਂਜੀ ਭਾਜੀ, ਬੁਲਟ ਤੇ ਬੈਠੇ ਜੇ, ਕੀ ਕਹਿਣਾ ਚਾਹੁੰਦੇ ਹੋ? ਗੱਲਬਾਤ ਹੋਈ ਸਰਪੰਚ ਸਾਹਿਬ ਨਾਲ?
ਹਾਂਜੀ, ਸਰਪੰਚ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦਾ ਵਾਂ ਜੀ, ਸਰਪੰਚ ਆਪਣਾ ਬਹੁਤ ਹੀ ਕੰਮ ਵਧੀਆ ਕਰ ਰਿਹਾ, ਸਾਡਾ ਬੱਚਾ ਪਾਲਿਆ ਸੀ ਸਰਪੰਚ ਤੇ।
ਠੀਕ ਹੈ, ਠੀਕ ਹੈ। ਨੌਜਵਾਨ ਸਰਪੰਚ ਚੁਣਿਆ ਉਹ ਵੀ ਸਰਬਸੰਮਤੀ ਨਾਲ।
ਹਾਂਜੀ, ਸਰਬਸੰਮਤੀ ਨਾਲ।
ਪਿੰਡਾਂ ਦੇ ਵਿੱਚ ਲੜਾਈਆਂ, ਪੈਸਾ, ਦਾਰੂ ਕਈ ਕੁਝ ਕਰ ਦਿੰਦੇ, ਤੁਸੀਂ ਸਰਬਸੰਮਤੀ ਨਾਲ।
ਨਹੀਂ ਨਹੀਂ ਜੀ, ਇੱਥੇ ਸਭ ਵਧੀਆ ਵਾ ਇਸ ਵੇਲੇ, ਪੰਚ ਵਧੀਆ ਕੰਮ ਕਰ ਰਿਹਾ।
ਠੀਕ ਹੈ, ਠੀਕ ਹੈ। ਉਮੀਦ ਹੈ ਪੂਰੀ ਫੁੱਲ ਸਰਪੰਚ।
ਫੁੱਲ ਫੁੱਲ ਜੀ, ਫੁੱਲ।
ਠੀਕ ਹੈ। ਸੋ ਬਿਲਕੁਲ ਇਹ ਪਿੰਡ ਦੇ ਲੋਕ ਨੇ, ਪਿੰਡ ਦੇ ਵਿੱਚ ਸੱਥ ਲੱਗੀ ਹੈ। ਸਰਪੰਚ ਸਾਹਿਬ ਨਾਲ ਫਿਰ ਤੋਂ ਗੱਲ ਕਰਾਂਗੇ ਕਿਉਂਕਿ ਬਹੁਤ ਸਾਰੀਆਂ ਪਿੰਡ ਦੇ ਲੋਕਾਂ ਨੇ ਡਿਮਾਂਡਸ ਰੱਖੀਆਂ ਨੇ, ਜਿਸ ਤਰੀਕੇ ਦੇ ਨਾਲ ਪੀਣ ਵਾਲੇ ਪਾਣੀ ਦੀ ਜਾਂ ਬਹੁਤ ਸਾਰੇ ਖੇਡ ਸਟੇਡੀਅਮ ਦੀ। ਸਰਪੰਚ ਸਾਹਿਬ, ਹੋਰ ਕੀ ਖਾਸ ਪਿੰਡ ਦੇ ਵਿੱਚ ਜਿਹੜਾ ਵਾ ਕਰ ਰਹੇ ਹੋ, ਜਿਸ ਤਰੀਕੇ ਨਾਲ ਜੇ ਪਾਰਕ ਦੀ ਗੱਲ ਕੀਤੀ ਜਾਵੇ ਤੇ ਜਾਂ ਹੋਰ ਜਿਹੜੇ ਕੀ ਕੀ ਖਾਸ ਜਿਹੜਾ ਕੀਤਾ ਜਾ ਰਿਹਾ?
ਇਹ ਪਾਰਕ ਜਿਹੜੀ ਆ ਵੀ ਉਹ ਛੱਪੜ ਆਪਾਂ ਬਣਾਉਣ ਜਾ ਰਹੇ ਆ, ਤੇ ਉਹ ਛੱਪੜ ਦੇ ਚਾਰ ਚੁਫੇਰੇ ਆਪਾਂ ਪਾਰਕ ਬਣਾ ਦਾਂਗੇ, ਸੈਰ ਵਾਲਾ ਟਰੈਕ ਵੀ ਬਣਾ ਦਾਂਗੇ, ਲਾਈਟਾਂ ਵਗੈਰਾ ਲਾ ਦਾਂਗੇ, ਚਲੋ ਸੋਹਣੀਆਂ ਲੱਗਦੀਆਂ ਨੇ ਵੀ ਹਨੇਰੇ ਸਵੇਰੇ ਵੀ ਕੋਈ ਸੈਰ ਮਨੇਰੇ ਵੀ ਕਰ ਸਕਦਾ, ਸ਼ਾਮ ਨੂੰ ਵੀ ਕਰ ਸਕਦਾ, ਰੋਟੀ ਪਾਣੀ ਖਾ ਕੇ ਵੀ। ਤੇ ਉਹ ਉਪਰਾਲਾ ਕਰ ਰਹੇ ਆ ਪਾਰਕ ਵਾਸਤੇ। ਤੇ ਗਰਾਊਂਡ ਦਾ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਮੰਤਰੀ ਸਾਹਿਬ ਨਾਲ ਗੱਲਬਾਤ ਕੀਤੀ ਆ, ਉਹ ਕਹਿੰਦੇ ਆ ਵੀ ਦੂਜੀ ਲਿਸਟ ਜਿਹੜਾ ਮੱਧੂ ਛਾਂਗੇ ਦਾ ਜ਼ਰੂਰ ਨਾਮ ਆਏਗਾ। ਹਾਂਜੀ।
ਪਿੰਡ ਦੇ ਲੋਕਾਂ ਨੂੰ ਬਹੁਤ ਮਾਣ ਆ ਕਿ ਅਸੀਂ ਨੌਜਵਾਨ ਸਰਪੰਚ ਚੁਣਿਆ ਵਾ, ਫਿਰ ਸਰਬਸੰਮਤੀ ਨਾਲ ਚੁਣਿਆ, ਕਿਉਂਕਿ ਪਿੰਡਾਂ ਦੇ ਵਿੱਚ ਪੈਸਾ ਵੰਡਦੇ ਨੇ, ਕਈ ਕੁਛ ਹੁੰਦਾ, ਲੜਾਈ ਝਗੜਾ।
ਹਾਂਜੀ, ਇਹ ਸਾਡੇ ਪਿੰਡ 'ਚ ਮੇਰੀ ਚੌਥੀ ਟਰਮ ਹੈਗੀ ਆ ਵੀ ਜਿਹੜੀ ਮੇਰੀ ਹੋਸ਼ ਦੇ ਵਿੱਚ ਹੀ ਸਰਬਸੰਮਤੀ ਹੋ ਗਈ ਹੈ। ਦੋ ਵਾਰ ਅਕਾਲੀ ਦਲ ਦੇ ਸਮੇਂ, ਇੱਕ ਵਾਰ ਕਾਂਗਰਸ ਦੇ ਸਮੇਂ ਤੇ ਇੱਕ ਜਿਹੜੀ ਆ ਚੌਥੀ ਵਾਰ ਮੇਰੇ ਤੇ ਸਰਬਸੰਮਤੀ ਹੋ ਗਈ ਹੈ ਝਾੜੂ ਦੀ ਸਰਕਾਰ ਦੇ ਵਿੱਚ। ਤੇ ਸਾਰੇ ਨਗਰ ਨੂੰ ਇਹੀ ਹੁੰਦਾ ਵੀ ਸਾਡੇ ਪਿੰਡ ਨੂੰ ਵੱਧ ਤੋਂ ਵੱਧ ਸਹੂਲਤਾਂ ਮਿਲਣ, ਪਰ ਹਜੇ ਤੱਕ ਸਾਡਾ ਪਿੰਡ ਬਹੁਤ ਜ਼ਿਆਦਾ ਸਹੂਲਤਾਂ ਤੋਂ ਵਾਂਝਾ ਵਾ ਵੀ ਜਿਵੇਂ ਸਕੂਲ ਪਲੱਸ 2 ਤੱਕ ਨਹੀਂ ਹੈ ਹੋਇਆ। ਜਦੋਂ ਉਸ ਸਮੇਂ ਦੇ ਵਿੱਚ ਸਕੂਲ ਹੋ ਸਕਦਾ ਹੈ ਸੌਖਾ, ਜੇ ਸਮੇਂ ਬੱਚੇ ਬਹੁਤ ਜ਼ਿਆਦਾ ਪ੍ਰਾਈਵੇਟ ਸਕੂਲ ਘੱਟ ਘੱਟ ਹੀ, ਤੇ ਹੁਣ ਪ੍ਰਾਈਵੇਟ ਸਕੂਲ ਵੱਧ ਹੋ ਗਏ, ਲੋਕਾਂ ਦਾ ਜਿਹੜਾ ਰੁਝਾਨ ਹੈ ਉਹ ਪ੍ਰਾਈਵੇਟ ਸਕੂਲਾਂ ਵੱਲ ਆ।
ਬਹੁਤ ਜ਼ਿਆਦਾ।
ਪਰ ਮੈਂ ਸਕੂਲ ਤੀਜੇ ਚੌਥੇ ਦਿਨ ਚੈੱਕ ਕਰਨ ਜਾਂਦਾ ਵਾਂ, ਉੱਥੇ ਬਹੁਤ ਵਧੀਆ ਸਟਾਫ ਹੈ, ਬਹੁਤ ਵਧੀਆ ਬੱਚਿਆਂ ਦੀ ਕੇਅਰ ਕਰਦੇ ਆ। ਮੈਨੂੰ ਉਮੀਦ ਹੈ ਵੀ ਸਾਡੇ ਪਿੰਡ ਦੇ ਬੱਚੇ ਜਿਹੜੇ ਆ ਉਹ ਪਹਿਲੇ ਜਾਂ ਦੂਜੇ ਨੰਬਰ 'ਤੇ ਵੀ ਆਉਣਗੇ ਪੰਜਾਬ ਲੈਵਲ 'ਤੇ ਵੀ। ਉਹ ਟੀਚਰ ਬਹੁਤ ਜ਼ਿਆਦਾ ਮਿਹਨਤੀ ਆ, ਉਹ ਮਿਹਨਤ ਕਰਦੇ ਆ। ਤੇ ਮੈਂ ਕੋਸ਼ਿਸ਼ ਕਰਦਾ, ਸਾਰੇ ਨਗਰ ਨਿਵਾਸੀਆਂ ਅੱਗੇ ਬੇਨਤੀ ਵੀ ਕਰਦਾ ਵੀ ਆਪਾਂ 2000 3000 ਰੁਪਇਆ ਬੱਚੇ ਦੀ, ਇੱਕ ਬੱਚੇ ਦੀ ਫੀਸ ਪ੍ਰਾਈਵੇਟ ਸਕੂਲ ਭਰ ਕੇ ਤੇ ਉਹਨਾਂ ਨੂੰ ਉੱਥੇ ਫਤਿਹਗੜ੍ਹ ਚੂੜੀਆਂ ਜਾਂ ਆਪਾਂ ਅੰਮ੍ਰਿਤਸਰ ਭੇਜਦੇ ਹਾਂ, ਤੇ ਇੱਥੇ ਇੱਕ ਸਾਲ ਲਵਾ ਕੇ ਵੇਖ ਲਓ, ਜੇ ਕੋਈ ਤੁਹਾਡਾ ਬੱਚਾ ਨਾ ਅੱਗੇ ਪੜ੍ਹੇ, ਚੰਗਾ ਪੜ੍ਹੇ, ਤੁਸੀਂ ਮੈਨੂੰ ਉਲਾਂਭਾ ਦੇਣ ਜੋਗੇ ਹੋ ਜਾਓਗੇ। ਪਰ ਮੈਂ ਇੱਕ ਵਾਰੀ ਬੇਨਤੀ ਕਰਦਾ ਹਾਂ ਵੀ ਆਪਾਂ ਇੱਥੇ ਇੱਕ ਕਲਾਸ ਕਰਾ ਕੇ ਵੇਖ ਲਓ, ਪ੍ਰਾਈਵੇਟ ਨਾਲੋਂ ਵਧੀਆ ਪੜ੍ਹਾਈ ਹੋ ਗਈ, ਸਾਰੀਆਂ ਸਹੂਲਤਾਂ, ਲਾਇਬ੍ਰੇਰੀ, ਲੈਬਾਂ, ਕੰਪਿਊਟਰ ਲੈਬ, ਸਾਇੰਸ ਲੈਬ, ਸਾਰੀਆਂ ਲੈਬਾਂ ਹੈਗੀਆਂ ਜੇ, ਤੇ ਪੂਰਾ ਵਧੀਆ ਢੰਗ ਦੇ ਨਾਲ ਸਕੂਲ ਚੱਲਦਾ ਪਿਆ ਜੇ, ਕੋਈ ਵੀ ਪ੍ਰੋਬਲਮ ਸਕੂਲ ਦੇ ਵਿੱਚ ਨਹੀਂ ਜੇ ਹੈਗੀ।
ਸਕੂਲ ਨੂੰ ਅਪਗ੍ਰੇਡ ਕਰਨ ਦੀ ਜਿੱਦਾਂ ਉਹਨਾਂ ਡਿਮਾਂਡ ਰੱਖੀ ਹੈ ਕਿ 10ਵੀਂ ਤੱਕ ਹੈ, 12ਵੀਂ ਤੱਕ ਕੀਤਾ ਜਾਵੇ ਤਾਂ ਕਿ ਲੜਕੀਆਂ ਜਾਂ ਹੋਰ ਜਿਹੜੇ ਬੱਚੇ ਆ ਉਹ ਕਿੰਨਾ ਸਿੱਖਿਆ ਵਿਭਾਗ ਨੂੰ ਮਿਲੋਗੇ ਇਸ ਸੰਬੰਧੀ?
ਹਾਂਜੀ, ਉਹ ਮਿਲੇ ਆ। ਥੋੜ੍ਹੇ ਜਿਹੀ ਇੱਕ ਪ੍ਰੋਬਲਮ ਆ ਰਹੀ ਹੈ ਵੀ ਜਿਹੜੀ 10ਵੀਂ ਕਲਾਸ ਦੀ ਸਾਡੀ ਸਟਰੈਂਥ ਹੈ ਉਹ ਬਹੁਤ ਜ਼ਿਆਦਾ ਘੱਟ ਹੈ। ਉਹ 20 ਕੁ ਬੱਚੇ ਹੈਗੇ ਨੇ 10ਵੀਂ ਕਲਾਸ 'ਚ। ਉਹ ਤੁਹਾਨੂੰ ਪਤਾ ਜੇ ਅੱਗੇ ਜਾ ਕੇ ਚਾਰ ਸਟਰੀਮਾਂ ਹੋ ਜਾਂਦੀਆਂ, ਕਮਰਸ ਹੋ ਜਾਂਦੀ, ਆਰਟਸ ਹੋ ਜਾਂਦੀ, ਮੈਡੀਕਲ, ਨਾਨ ਮੈਡੀਕਲ, ਤੇ ਉਹ ਜੇ ਚਾਰ ਚਾਰ ਪੰਜ ਪੰਜ ਬੱਚੇ ਆਏ ਤੇ ਫਿਰ ਉਹਦੇ ਵਾਸਤੇ ਇੱਕ ਜਿੱਦਾਂ ਮੰਨ ਲਓ ਆਪਾਂ ਮੈਡੀਕਲ ਦੀ ਗੱਲ ਕਰ ਲਈਏ, ਉਹਦੇ ਵਾਸਤੇ ਪੰਜ ਟੀਚਰ ਚਾਹੀਦੇ, ਨਾਨ ਮੈਡੀਕਲ ਵਾਸਤੇ ਪੰਜ ਚਾਹੀਦੇ ਆ, ਤੇ ਉਹ 20 ਬੱਚੇ ਤੇ 20 ਟੀਚਰ ਹੀ ਸਾਨੂੰ ਚਾਹੀਦੇ। ਉਹ ਬੇਨਤੀ ਕਰਦੇ ਆ ਵੀ ਤੁਸੀਂ ਬੱਚਿਆਂ ਦੀ ਸਟਰੈਂਥ ਹੈ ਜਿਹੜੀ ਉਹ ਤਿੰਨਾਂ ਪਿੰਡਾਂ ਦੀ ਆਪਣੀ ਵਧਾ ਕੇ ਉਹ ਕੋਈ 60-70 ਬੱਚੇ ਕਰੋ ਤੇ ਫਿਰ ਅਸੀਂ ਸਕੂਲ ਪਲੱਸ 2 ਤੱਕ ਤੁਹਾਡਾ ਕਰ ਦਿਆਂਗੇ ਜੀ।
ਅਖੀਰ ਤੇ ਪਿੰਡ ਦੇ ਲੋਕਾਂ ਨੂੰ ਕੀ ਵਿਸ਼ਵਾਸ ਦਿਵਾਉਂਦੇ ਹੋ? ਤੁਹਾਡੇ ਤੇ ਬਹੁਤ ਮਾਣ ਹੈ ਉਹਨਾਂ ਨੂੰ ਕਿ ਪਿੰਡ ਦਾ ਵਿਕਾਸ ਵੱਡੇ ਪੱਧਰ ਤੇ ਕੀਤਾ ਜਾਵੇ।
ਮੈਂ ਪਿੰਡ ਦੇ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਉਂਦਾ ਵਾਂ, ਜਿਹੜਾ ਮੇਰਾ ਪਹਿਲੀ ਗੱਲ ਤੇ 1.5 ਸਾਲ ਇੱਕ ਸਰਕਾਰ ਦੇ ਵਿੱਚ ਰਹਿ ਗਿਆ ਵਾ, ਇਹ ਸਾਰੀਆਂ ਜਿਹੜੀਆਂ ਕਮੀਆਂ ਹੈਗੀਆਂ ਨੇ ਲਾਈਟਾਂ ਦੀਆਂ, ਸੜਕਾਂ ਦੀਆਂ, ਪੀਣ ਵਾਲੇ ਪਾਣੀ ਦੀਆਂ, ਰਸਤੇ ਦੀਆਂ, ਇਹ ਛੱਪੜ ਦੀਆਂ ਵਾ, ਇਹ ਸਾਰੀਆਂ ਜਾਣੀ ਸਕੂਲ ਦੀਆਂ ਵੱਧ ਤੋਂ ਵੱਧ ਜਿੰਨੇ ਮਸਲੇ ਹੱਲ ਹੋਏ ਮੈਂ ਕਰਾਂਗਾ। ਵੀ ਜਿਹੜਾ ਆਪਣੇ 1.5 ਸਾਲ ਦੇ ਵਿੱਚ ਵਿੱਚ, ਯਾਨੀ ਕਿ ਹੈ ਤੇ ਮੇਰੇ ਕੋਲ 4 ਸਾਲ ਦਾ ਸਮਾਂ, ਪਰ ਆਪਾਂ ਸਰਕਾਰ ਦੇ ਸਮੇਂ ਦੇ ਹਿਸਾਬ ਨਾਲ ਚੱਲ ਕੇ ਵੇਖ ਕੇ ਚੱਲੀਏ, 1.5 ਸਾਲ ਅਜੇ ਇਹਨਾਂ ਦਾ ਪਿੱਛੇ ਪਿਆ ਵਾ। 1.5 ਸਾਲ ਦੇ ਵਿੱਚ ਤਕਰੀਬਨ ਸਾਰੇ ਕੰਮ ਹੀ ਕਲੀਅਰ ਕਰ ਦਿਆਂਗੇ ਆਪਾਂ ਜੀ, ਕਿਸੇ ਦਾ ਲਾਂਭਾ ਨਹੀਂ ਰਹਿਣ ਦਿਆਂਗੇ। ਲੋਕ ਆਪ ਆਖਣਗੇ ਵੀ ਅਸੀਂ ਸਰਪੰਚ ਨੂੰ ਵੋਟ ਪਾਉਣੀ ਆ ਤੇ ਅਸੀਂ ਜਿਹੜੀ ਦੂਜੀ ਪਾਰਟੀ ਕਿਸੇ ਨੂੰ ਨਹੀਂ ਪਾਉਣੀ।
ਸਰਕਾਰ ਦੀ ਸਪੋਰਟ ਤੋਂ ਬਿਨਾਂ ਸਰਪੰਚ ਕੁਝ ਨਹੀਂ ਕਰ ਸਕਦਾ, ਸਰਕਾਰ ਦੀ ਸਪੋਰਟ ਹੈ?
ਹਾਂ, ਹਾਂਜੀ ਹਾਂਜੀ, ਪੂਰੀ ਫੁੱਲ ਹੈ ਜੀ ਮੰਤਰੀ ਸਾਹਿਬ ਦੀ ਆਪਣੇ ਤੇ ਪੂਰੀ ਫੁੱਲ ਸਪੋਰਟ ਹੈ ਜੀ ਆਪਣੀ ਕਰਦੇ ਆ। ਉਹ ਬੜਾ ਪਿਆਰ ਕਰਦੇ ਨੇ ਆਪਣੇ ਨਾਲ ਤੇ ਉਹ ਨੌਜਵਾਨ ਹੋਣ ਕਰਕੇ ਉਹ ਕਹਿੰਦੇ ਆ ਵੀ ਜੋ ਆ ਵੀ ਇਹਨਾਂ ਦਾ ਕੰਮ ਪਹਿਲ ਦੇ ਆਧਾਰ ਤੇ ਕਰੋ ਜੀ।
ਠੀਕ ਹੈ। ਸੋ ਬਿਲਕੁਲ ਇਹ ਸੀ ਪਿੰਡ ਮੱਧੂਛਾਂਗਾ, ਜਿਸ ਦੇ ਵਿੱਚ ਸੱਥ ਦੇ ਵਿੱਚ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ, ਸਰਪੰਚ ਦੇ ਨਾਲ ਗੱਲਬਾਤ ਕੀਤੀ ਹੈ। ਲੋਕਾਂ ਨੇ ਆਪਣੀਆਂ ਡਿਮਾਂਡਸ ਰੱਖੀਆਂ ਨੇ ਕਿ ਇਹ ਚੀਜ਼ਾਂ, ਸਹੂਲਤਾਂ ਜਿਹੜੀਆਂ ਨੇ ਪਿੰਡ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ। ਜੇ ਗੱਲ ਕੀਤੀ ਜਾਵੇ ਜਿਸ ਤਰੀਕੇ ਦੇ ਨਾਲ ਸੜਕਾਂ, ਗਲੀਆਂ, ਨਾਲੀਆਂ ਦੀ ਜਾਂ ਸਟਰੀਟ ਲਾਈਟਾਂ ਦੀ ਹੋਰ ਡਿਮਾਂਡ ਰੱਖੀ ਹੈ, ਪੀਣ ਵਾਲੇ ਪਾਣੀ ਦੀ ਜਾਂ ਬੱਸ ਦੀ ਸਹੂਲਤ ਦੀ, ਤਾਂ ਉਸ ਨੂੰ ਲੈ ਕੇ ਸਰਪੰਚ ਨੇ ਵੀ ਦੱਸਿਆ ਕਿ ਉਹਨਾਂ ਵੱਲੋਂ ਕਿਸ ਤਰੀਕੇ ਦੇ ਯਤਨ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਤਾਂ ਆਪਣੇ ਨਿਊਜ਼ ਸਟੇਟ ਦੇ ਖਾਸ ਪ੍ਰੋਗਰਾਮ ਦੇ ਵਿੱਚ ਅਸੀਂ ਇਹ ਤਸਵੀਰਾਂ ਦਿਖਾਈਆਂ ਤੁਹਾਨੂੰ ਅੰਮ੍ਰਿਤਸਰ ਦੇ ਪਿੰਡ ਮੱਧੂਛਾਂਗਾ ਦੀਆਂ ਕਿ ਕਿਸ ਤਰੀਕੇ ਦੇ ਨਾਲ ਸੱਥ ਦੇ ਵਿੱਚ ਆਪਸੀ ਪ੍ਰੇਮ ਪਿਆਰ ਦੇ ਨਾਲ ਇਹ ਸਾਰੇ ਲੋਕ ਬੈਠ ਕੇ ਜਿਹੜਾ ਨਾ ਉਹ ਪਿੰਡ ਦੇ ਸਹੂਲਤਾਂ ਨੂੰ ਲੈ ਕੇ ਜਿਹੜਾ ਵਾ ਉਹ ਵਿਚਾਰ ਚਰਚਾ ਕਰਦੇ ਨੇ। ਕੈਮਰਾਮੈਨ ਵਿਸ਼ਾਲ ਸ਼ਰਮਾ ਦੇ ਨਾਲ ਪੰਕਜ ਮੱਲੀ, News State Punjab Haryana Himachal, ਅੰਮ੍ਰਿਤਸਰ।